ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਦਾ ਮਾਰਨਿੰਗ ਸ਼ੋਅ ਦੇ ਵਿੱਚ ਸਾਰੇ ਦਰਸ਼ਕਾਂ ਦਾ। ਮਾਰਨਿੰਗ ਸ਼ੋਅ ਜਿਹੜਾ ਹੈ ਉਹ ਅੱਜ ਅਸੀਂ ਇੱਕ ਇਹੋ ਜਿਹੀ ਫੈਸਿਲਿਟੀ ਦੇ ਉੱਤੇ ਕਰ ਰਹੇ ਹਾਂ ਜਿਹਦੀ ਕਿ ਤੁਹਾਨੂੰ ਵੀ ਸਾਰਿਆਂ ਨੂੰ ਜਾਣਨ ਦੀ ਬਹੁਤ ਜ਼ਿਆਦਾ ਲੋੜ ਹੈ। ਸਰੀ ਦੇ ਵਿੱਚ ਮੌਜੂਦ ਹਾਂ। ਸਰੀ ਜੋ ਕਿ ਆਪਣੀ ਵਧੀਆ ਪੋਪੂਲੇਸ਼ਨ, ਵੱਧ ਰਹੀ ਪੋਪੂਲੇਸ਼ਨ ਕਰਕੇ ਕਾਫੀ ਮਸ਼ਹੂਰ ਹੈ। ਸਰੀ ਆਪਣੇ ਖਾਣ ਪੀਣ ਕਰਕੇ, ਵਧੀਆ ਖਾਣੇ ਕਰਕੇ ਬੜੀ ਮਸ਼ਹੂਰ ਹੈ। ਸਰੀ ਦਾ ਮੌਸਮ ਵੀ ਬੜਾ ਵਧੀਆ ਮੰਨਿਆ ਜਾਂਦਾ, ਬੜੀ ਮਸ਼ਹੂਰ ਹੈ ਤੇ ਇੱਥੋਂ ਦਾ ਜਿਹੜੀ ਰੌਣਕ ਮੇਲਾ ਉਹਦੇ ਕਰਕੇ ਵੀ ਬੜਾ ਸਰੀ ਮਸ਼ਹੂਰ ਹੈ। ਤੇ ਨਾਲ ਦੀ ਨਾਲ ਇੱਕ ਹੋਰ ਚੀਜ਼ ਕਰਕੇ ਵੀ ਸਰੀ ਮਸ਼ਹੂਰ ਹੈ, ਉਹ ਹੈ ਇਲੀਗਲ ਡੰਪਿੰਗ। ਇਹ ਮੁੱਦਾ ਕਾਫੀ ਪੁਰਾਣਾ ਹੈ। ਅਸੀਂ ਇਲੀਗਲ ਡੰਪਿੰਗ ਬਾਰੇ ਸੁਣਦੇ ਵੀ ਰਹੇ ਹਾਂ, ਸਾਨੂੰ ਇਹਦੇ ਹੱਲ ਜਿਹੜੇ ਨੇ ਉਹ ਜਾਣਨ ਦੀ ਕੋਸ਼ਿਸ਼ ਤਾਂ ਕਰਦੇ ਹਾਂ, ਪਰ ਹੱਲ ਅੱਜ ਤੱਕ ਮਿਲੇ ਨਹੀਂ ਹੈ, ਕਿਉਂਕਿ ਅਸੀਂ ਹੀ ਉਹ ਸਾਰੇ ਹਾਂ ਜਿਹੜੇ ਕਿ ਜਦੋਂ ਕੂੜਾ ਸੁੱਟਣ ਦੀ ਵਾਰੀ ਆਉਂਦੀ ਹੈ ਤਾਂ ਅਸੀਂ ਸੋਚਦੇ ਹਾਂ ਕਿਸੇ ਵੀ ਫੈਸਿਲਿਟੀ ਤੇ ਜਾ ਕੇ ਕੀ ਸੁੱਟਣਾ, ਇੰਨਾ ਤਾਂ ਟਾਈਮ ਹੀ ਨਹੀਂ ਹੈਗਾ, ਸੋ ਕਿਸੇ ਦੇ ਵੀ ਘਰ ਦੇ ਮੂਹਰੇ ਜਾਂ ਆਪਦੇ ਘਰ ਦੇ ਬਾਹਰ ਜਾਂ ਕਿਸੇ ਪਾਰਕ ਵਿੱਚ ਸੁੱਟ ਦਿਓ, ਆਪੇ ਕੋਈ ਨਾ ਕੋਈ ਚੱਕ ਕੇ ਲੈ ਜਾਊਗਾ। ਇਸ ਵੇਲੇ ਅਸੀਂ ਜਿੱਥੇ ਖੜ੍ਹੇ ਹਾਂ, ਇਹ ਜਗ੍ਹਾ ਤੁਹਾਨੂੰ ਦੱਸ ਦਈਏ, Central Surrey Recycling and Waste Centre ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਸਾਰਾ ਕੁਝ ਇੱਥੇ ਦੱਸਿਆ ਗਿਆ। ਖਾਸ ਤੌਰ ਦੇ ਉੱਤੇ ਜਿਹੜੀ ਡੰਪਿੰਗ ਹੁੰਦੀ ਹੈ, ਕੋਈ ਵੀ ਗਾਰਬੇਜ ਹੈ, ਕੋਈ ਵੀ ਵੇਸਟ ਚੀਜ਼ ਹੈ, ਉਹ ਤੁਸੀਂ ਇੱਥੇ ਰੱਖ ਕੇ ਜਾ ਸਕਦੇ ਹੋ, ਇੱਥੇ ਸੁੱਟ ਸਕਦੇ ਹੋ। ਸੋ ਇਸ ਰਿਸਾਈਕਲਿੰਗ ਏਰੀਏ ਦੇ ਵਿੱਚ ਅਸੀਂ ਵਨ ਬਾਏ ਵਨ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਕੀ ਕੀ ਮੌਜੂਦ ਹੈਗਾ। ਇੱਥੇ ਤੁਸੀਂ ਦੇਖ ਸਕਦੇ ਹੋ, ਬਲਕੀ ਇੱਥੇ ਰਿਜਿਡ ਪਲਾਸਟਿਕ ਜਿਹੜਾ ਉਹ ਸੁੱਟਿਆ ਜਾਂਦਾ ਹੈ, ਜਿੱਥੇ ਕਿ ਜਿਵੇਂ ਕੁਰਸੀਆਂ ਨੇ, ਕੋਈ ਡੱਬੇ ਨੇ ਪਲਾਸਟਿਕ ਦੇ, ਕੋਈ ਟੇਬਲ, ਮੇਜ਼, ਇਹ ਸਭ ਇੱਥੇ ਸੁੱਟਿਆ ਜਾਂਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਸਾਰੀ ਜਾਣਕਾਰੀ ਇੱਥੇ ਬੋਰਡਸ ਦੇ ਉੱਤੇ ਬਕਾਇਦਾ ਜਾਰੀ ਕੀਤੀ ਗਈ ਹੈ। ਦੱਸਿਆ ਗਿਆ ਹੈ ਕਿ ਕਿੱਥੇ ਤੁਸੀਂ ਕਿਵੇਂ ਆਪਣਾ ਜਿਹੜਾ ਕੋਈ ਵੀ ਕੂੜਾ ਹੈ ਉਹ ਡੰਪ ਕਰ ਸਕਦੇ ਹੋ। ਸੋ ਇਹ ਬਲਕੀ ਰਿਜਿਡ ਪਲਾਸਟਿਕ ਵਾਲਾ ਬੋਰਡ ਤੁਸੀਂ ਦੇਖ ਸਕਦੇ ਹੋ। ਅਗਲਾ ਜਿਹੜਾ ਬੋਰਡ ਹੈ ਇਸ ਰਿਸਾਈਕਲਿੰਗ ਐਂਡ ਵੇਸਟ ਸੈਂਟਰ ਦਾ, ਇਹ ਹੈਗਾ ਹੈ ਮਿਕਸਡ ਕੰਟੇਨਰਸ, ਜਿਵੇਂ ਕਿ ਕੋਈ ਦੁੱਧ ਦੀ ਕੈਨੀ ਹੈ, ਕੋਈ ਬੋਤਲਾਂ ਹੈ, ਡੱਬੇ ਹੈਗੇ ਨੇ, ਕੋਈ ਵੀ ਇੱਦਾਂ ਦੀਆਂ ਚੀਜ਼ਾਂ, ਬਕਟਸ ਨੇ, ਬਾਲਟੀਆਂ, ਕੁਝ ਵੀ, ਉਹ ਤੁਸੀਂ ਸਾਰਾ ਇੱਥੇ ਕੰਟੇਨਰਸ ਜਿਹੜੇ ਹੈਗੇ ਨੇ ਉਹ ਸੁੱਟ ਸਕਦੇ ਹੋ। ਸੋ ਇਹ ਸਾਰਾ ਬੋਰਡ ਜਿਹੜਾ ਹੈ, ਇਹ ਐਕਸਪਲੇਨ ਕਰ ਰਿਹਾ ਹੈ ਕਿਹੜੀ ਕਿਹੜੀ ਚੀਜ਼। ਕਈ ਵਾਰੀ ਆਈਸਕ੍ਰੀਮ ਦੇ ਕੋਈ ਡੱਬੇ ਹੁੰਦੇ ਨੇ, ਕੋਈ ਟੋਕਰੀਆਂ ਹੁੰਦੀਆਂ ਨੇ, ਉਹ ਸਾਰੀਆਂ ਜਿਹੜੀਆਂ ਅਸੀਂ ਘਰਾਂ ਦੇ ਬਾਹਰ ਜਾਂ ਇੱਥੋਂ ਦੇ ਪਾਰਕਾਂ ਦੇ ਵਿੱਚ ਜਾਂ ਸਾਈਡ ਵਾਕ ਦੇ ਉੱਤੇ ਸੁੱਟ ਕੇ ਗੰਦ ਪਾਉਂਦੇ ਹਾਂ, ਉਹ ਨਾ ਕਰਕੇ ਅਸੀਂ ਇੱਥੇ ਡੰਪ ਕਰ ਸਕਦੇ ਹਾਂ। ਸੋ ਇਹ ਸਾਰਾ ਇਸ ਵੇਲੇ ਰਿਸਾਈਕਲਿੰਗ ਐਂਡ ਵੇਸਟ ਸੈਂਟਰ the area ਹੈਗਾ। ਇੱਥੇ ਸਾਰਾ ਬਕਾਇਦਾ ਦੱਸਿਆ ਗਿਆ ਕਿ ਤੁਸੀਂ ਕਿਹੜੀ ਚੀਜ਼ ਨੂੰ ਕਿੱਥੇ ਸੁੱਟ ਸਕਦੇ ਹੋ। ਪਲਾਸਟਿਕ ਕੰਟੇਨਰਸ ਜਿਹੜੇ ਨੇ ਉਹ ਇਹ ਬੋਰਡ ਹੈ, ਇੱਥੇ ਤੁਸੀਂ ਸੁੱਟ ਸਕਦੇ ਹੋ। ਅਗਲਾ ਹੈਗਾ ਫਲੈਕਸੀਬਲ ਜਿਹੜਾ ਪਲਾਸਟਿਕਸ ਹੁੰਦਾ ਹੈ, ਜਿਵੇਂ ਕਿ ਲਿਫਾਫੇ ਹੋ ਜਾਂਦੇ ਨੇ, ਪਲਾਸਟਿਕ ਦੇ ਬਹੁਤ ਸਾਰੇ ਲਿਫਾਫੇ ਹੁੰਦੇ ਨੇ, ਪਲਾਸਟਿਕ ਬੈਗਸ ਹੁੰਦੇ ਨੇ, ਆਊਟਰ ਬੈਗਸ ਤੇ ਓਵਰ ਰੈਪ ਜਿਹੜੇ ਹੁੰਦੇ ਨੇ ਉਹ ਇੱਥੇ ਸੁੱਟ ਸਕਦੇ ਹੋ। ਰੈਪਰਸ, ਕੋਈ ਵੀ ਬੈਗਸ ਹੈ, ਚਿਪਸ ਵਗੈਰਾ ਅਸੀਂ ਖਾਂਦੇ ਘਰਾਂ ਦੇ ਵਿੱਚ, ਉਹ ਹੁੰਦੇ ਨੇ, ਪਲਾਸਟਿਕ ਸੀਲ ਕਈ ਚੀਜ਼ਾਂ ਕੀਤੀਆਂ ਹੁੰਦੀਆਂ ਨੇ, ਉਹ ਬਾਕਸ ਇੱਥੇ ਸੁੱਟੇ ਜਾ ਸਕਦੇ ਨੇ। ਜ਼ਿਪ ਲੌਕ ਜਿਹੜੇ ਹੁੰਦੇ ਨੇ ਉਹ ਵੀ ਇੱਥੇ ਸੁੱਟੇ ਜਾ ਸਕਦੇ ਨੇ। ਵੋਵਨ ਪਲਾਸਟਿਕ ਬੈਗਸ ਹੁੰਦੇ ਨੇ ਤੇ ਸਾਰੀਆਂ ਜਿਹੜੀਆਂ ਪਲਾਸਟਿਕ ਵਾਲੀਆਂ ਚੀਜ਼ਾਂ ਨੇ ਆਲਮੋਸਟ, ਜਿਹਨੂੰ ਫਲੈਕਸੀਬਲ ਪਲਾਸਟਿਕ ਕਹਿੰਦੇ ਨੇ, ਉਹ ਤੁਸੀਂ ਇੱਥੇ ਡੰਪ ਕਰਕੇ ਜਾ ਸਕਦੇ ਹੋ। ਅਗਲਾ ਬੋਰਡ ਹੈ ਜੀ, ਅਗਲਾ ਹੈਗਾ ਇੱਥੇ ਮਿਕਸਡ ਪੇਪਰ ਐਂਡ ਕਾਰਡਬੋਰਡ। ਇੱਥੇ ਤੁਸੀਂ ਨਿਊਜ਼ਪੇਪਰ ਜਿਹੜੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਫਲਾਇਰ ਵਗੈਰਾ ਵੀ ਹੁੰਦੇ ਨੇ, ਉਹ ਇੱਥੇ ਸੁੱਟ ਸਕਦੇ ਹੋ। ਇਸ ਤੋਂ ਇਲਾਵਾ ਬਾਕਸ ਬੋਰਡ ਜਿਹੜੇ ਹੁੰਦੇ ਨੇ, ਬਾਕਸਸ, ਪੇਪਰ ਬੈਗਸ ਤੇ ਪੇਪਰ ਐਗ ਕਾਰਟਨਸ ਜਿਹੜੇ ਹੁੰਦੇ ਨੇ, ਉਹ ਸਾਰੇ ਡੱਬੇ ਜਿਹੜੇ ਹੁੰਦੇ ਨੇ, ਉਹ ਤੁਸੀਂ ਇੱਥੇ ਸੁੱਟ ਸਕਦੇ ਹੋ। ਹਾਊਸ ਹੋਲਡ ਜਿਹੜੇ ਪੇਪਰ ਹੁੰਦੇ ਨੇ, ਯਾਨੀ ਕਿਸੇ ਵੀ ਤਰ੍ਹਾਂ ਦੇ ਪੇਪਰ, ਉਹ ਇੱਥੇ ਸੁੱਟ ਸਕਦੇ ਹੋ ਤੇ ਕਾਰਡਬੋਰਡ ਬਾਕਸਸ ਜਿਹੜੇ ਨੇ, ਗੱਤੇ ਵਗੈਰਾ, ਉਹ ਵੀ ਤੁਸੀਂ ਇੱਥੇ ਡੰਪ ਕਰ ਸਕਦੇ ਹੋ। ਸੋ ਬਕਾਇਦਾ ਤੌਰ ਦੇ ਉੱਤੇ ਸਾਰੀ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਹੈ। ਤੇ ਅਗਲਾ ਜਿਹੜਾ ਬੋਰਡ ਹੈ ਜੀ, ਇਹ ਵਾਈਟ ਫੋਮ ਪੈਕੇਜਿੰਗ ਵਾਲਾ ਬੋਰਡ, ਜਿਹਦੇ ਵਿੱਚ ਜਿਵੇਂ ਫੋਮ ਟਰੇਜ਼ ਹੁੰਦੀਆਂ ਨੇ, ਟੇਕ ਆਊਟ ਕੰਟੇਨਰਸ ਹੁੰਦੇ ਨੇ ਸਾਡੇ ਕੋਲ, ਜਿਵੇਂ ਅਸੀਂ ਰੈਸਟੋਰੈਂਟ ਵਗੈਰਾ 'ਚ ਖਾਣ ਜਾਂਦੇ ਹਾਂ, ਉਹ ਹੁੰਦੇ ਨੇ ਵਾਈਟ ਗੱਤੇ ਦੇ, ਤੇ ਕੱਪਸ ਹੁੰਦੇ ਨੇ, ਉਹ ਸਾਰੇ ਇੱਥੇ ਸੁੱਟੇ ਜਾ ਸਕਦੇ ਨੇ। ਫੋਮ ਕੁਸ਼ਨ ਪੈਕੇਜਿੰਗ ਹੁੰਦੀ ਹੈ, ਜਿਹੜੇ ਕਿ ਪ੍ਰੋਟੈਕਟ ਕਰਦੇ ਨੇ ਇਲੈਕਟ੍ਰੋਨਿਕਸ ਵਗੈਰਾ ਦੇ ਸਮਾਨ ਨੂੰ, ਉਹ ਸਾਰੇ ਇੱਥੇ ਅਸੀਂ ਡੰਪ ਕਰ ਸਕਦੇ ਹਾਂ। ਸੋ ਇਹ ਬਕਾਇਦਾ ਵਿਜ਼ੂਅਲੀ ਤੌਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਫੈਸਿਲਿਟੀ ਦੇ ਵਿੱਚ ਜਿੱਥੇ ਅਸੀਂ ਇਸ ਵੇਲੇ ਖੜ੍ਹੇ ਹਾਂ, ਰਿਸਾਈਕਲਿੰਗ ਐਂਡ ਵੇਸਟ ਸੈਂਟਰ ਦੇ ਵਿੱਚ, ਇੱਥੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਕਿਸੇ ਵੀ ਤਰ੍ਹਾਂ ਦੀ ਇੱਥੇ ਕੋਈ ਵੀ ਕਨਫਿਊਜ਼ਨ ਦਿਖਾਈ ਨਹੀਂ ਦਿੰਦੀ, ਤੁਹਾਡੇ ਕੋਲ ਹਰ ਇਨਫੋਰਮੇਸ਼ਨ ਹੈ ਇੱਥੇ। ਅੱਗੇ ਤੁਸੀਂ ਦੇਖ ਸਕਦੇ ਹੋ ਇਸ ਵੇਸਟ ਸੈਂਟਰ ਦੇ ਵਿੱਚ ਜਿਹੜਾ ਆਉਂਦਾ ਹੈ, ਇਹ ਗਲਾਸ ਵਾਲਾ ਏਰੀਆ, ਜਿੱਥੇ ਕਿ ਗਲਾਸ ਜਿਹੜੇ ਨੇ, ਕੋਈ ਵੀ ਕੰਟੇਨਰਸ ਨੇ, ਉਹ ਇੱਥੇ ਸੁੱਟੇ ਜਾ ਸਕਦੇ ਨੇ। ਕੋਈ ਬੋਟਲਸ ਨੇ, ਕੋਈ ਜਾਰ ਹੁੰਦੇ ਨੇ ਘਰਾਂ ਦੇ ਵਿੱਚ, ਜਿਹੜੇ ਲਿਡਸ ਹੁੰਦੇ ਨੇ ਕੋਈ ਵੀ ਬੋਟਲਸ ਦੇ ਉੱਪਰ, ਉਹ ਸਾਰੇ ਇੱਥੇ ਸੁੱਟੇ ਜਾ ਸਕਦੇ ਨੇ। ਕਈ ਵਾਰੀ ਸਾਡੇ ਕੋਲ ਜੈਮ ਦੀਆਂ ਬੋਟਲਸ ਹੁੰਦੀਆਂ ਨੇ, ਬੜੇ ਤਰ੍ਹਾਂ ਦੇ ਬੋਟਲਸ ਵਗੈਰਾ ਤੇ ਕੇ ਜਿਹੜੀਆਂ ਹੁੰਦੇ ਨੇ ਡੱਬੇ, ਉਹ ਸਾਰੇ ਇੱਥੇ ਸੁੱਟੇ ਜਾ ਸਕਦੇ ਨੇ। ਸੋ ਹਰ ਚੀਜ਼ ਵਾਸਤੇ ਇੱਥੇ ਵੱਖ-ਵੱਖ ਏਰੀਆ ਬਣਿਆ ਹੋਇਆ ਹੈ। ਇਹ ਕਾਰਡਬੋਰਡ ਵਾਲਾ ਏਰੀਆ ਜੀ, ਇੱਥੇ ਜਿਹੜੇ ਗੱਤੇ ਹੁੰਦੇ ਨੇ, ਕੋਈ ਟੀਵੀ ਦੇ ਬਾਕਸ, ਲੈਪਟਾਪ ਦੇ, ਘਰਾਂ ਦੇ ਵਿੱਚ 100 ਤਰ੍ਹਾਂ ਦੇ ਸਾਡੇ ਗੱਤੇ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹ ਸਾਰੀਆਂ ਇੱਥੇ ਤੁਸੀਂ ਡੰਪ ਕਰ ਸਕਦੇ ਹੋ। ਸੋ ਇਸ ਸਾਰੇ ਏਰੀਏ ਦੇ ਵਿੱਚ ਇੱਕ ਇੱਕ ਚੀਜ਼ ਬਾਰੇ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਸੋ ਇੰਨੀ ਜਾਣਕਾਰੀ ਹੋਣ ਦੇ ਬਾਵਜੂਦ ਵੀ ਸਰੀ ਮਸ਼ਹੂਰ ਹੈ ਇਲੀਗਲ ਡੰਪਿੰਗ ਕਰਕੇ। ਇਹ ਬਹੁਤ ਹੀ ਸ਼ਰਮਿੰਦਗੀ ਦੀ ਗੱਲ ਹੈ ਕਿ ਜਿੱਥੇ ਪੋਪੂਲੇਸ਼ਨ ਇੰਨੀ ਵਧੀਆ, ਸਰੀ ਆਪਣੇ ਆਪ ਦੇ ਵਿੱਚ ਕਈ ਚੀਜ਼ਾਂ ਕਰਕੇ ਮਸ਼ਹੂਰ ਹੈ, ਉੱਥੇ ਹੀ ਇਲੀਗਲ ਡੰਪਿੰਗ ਕਰਕੇ ਵੀ ਇੰਨੀ ਮਸ਼ਹੂਰ ਹੈ। ਇਹ ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਦੇ ਉੱਤੇ ਕਾਰਨਰ ਤੇ ਇੱਥੇ ਸਾਰੀਆਂ ਜਿਹੜੀਆਂ ਨੇ, ਕਈ ਜਿਵੇਂ ਫਰਿੱਜ ਹੋ ਗਏ ਵੇਸਟ, ਏਸੀ, ਕਾਫੀ ਬਾਕਸਸ, ਇਹ ਸਾਰੇ ਇੱਥੇ ਪਏ ਹੋਏ ਨੇ। ਯਾਨੀ ਕਿ ਤੁਹਾਡੇ ਘਰਾਂ ਦੇ ਵਿੱਚ ਕੋਈ ਵੀ ਵੇਸਟ ਚੀਜ਼ ਜਿਹੜੀ ਤੁਸੀਂ ਯੂਜ਼ ਨਹੀਂ ਕਰਨੀ, ਜਿਹੜੀ ਤੁਸੀਂ ਸਾਈਡ ਦੇ ਉੱਤੇ ਘਰਾਂ ਦੇ ਬਾਹਰ ਪਾਰਕਾਂ ਦੇ ਵਿੱਚ ਸੁੱਟ ਆਉਂਦੇ ਹੋ ਕਿ ਸ਼ਾਇਦ ਉਹ ਉੱਥੇ ਪਈ ਰਹੇਗੀ ਤਾਂ ਕੋਈ ਉਹਨੂੰ ਯੂਜ਼ ਕਰ ਲੇਗਾ, ਲੈ ਜਾਏਗਾ, ਇਹ ਚੀਜ਼ ਨਾ ਕਰੋ। ਬਕਾਇਦਾ ਇੱਥੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਕਿ ਰੈਫਰੀਜਰੇਟਰ ਵਗੈਰਾ ਕੋਈ ਵੀ ਅਪਲਾਇੰਸਸ ਜਿਹੜੇ ਹੈਗੇ ਨੇ, ਉਹ ਤੁਸੀਂ ਇੱਥੇ ਸੁੱਟ ਸਕਦੇ ਹੋ।
ਸੋ ਇਸ ਰੀਸਾਈਕਲਿੰਗ ਐਂਡ ਵੇਸਟ ਸੈਂਟਰ ਦੇ ਵਿੱਚ ਇਹਨੂੰ ਦਿਖਾਉਣ ਦਾ ਮਕਸਦ ਹੀ ਇਹ ਹੈ ਕਿ ਤੁਹਾਨੂੰ ਜਾਣਕਾਰੀ ਮਿਲ ਸਕੇ ਬਕਾਇਦਾ ਵਿਜ਼ੂਅਲੀ ਕਿ ਸਾਰੀਆਂ ਇੱਥੇ ਫੈਸਿਲਿਟੀਆਂ ਮੌਜੂਦ ਨੇ ਤੇ ਉਸ ਦੇ ਬਾਵਜੂਦ ਵੀ ਅਸੀਂ ਇੱਥੇ ਕਿਉਂ ਨਹੀਂ ਆਉਂਦੇ ਕੂੜਾ ਡੰਪ ਕਰਨ ਵਾਸਤੇ ਜਾਂ ਕੋਈ ਵੀ ਘਰ ਦੀ ਵੇਸਟ ਚੀਜ਼ਾਂ ਨੂੰ ਡੰਪ ਕਰਨ ਲਈ। ਇਹ ਦੇਖ ਸਕਦੇ ਹੋ, ਸਕ੍ਰੈਪ ਮੈਟਲ ਦਾ ਏਰੀਆ ਹੈ। ਇੱਥੇ ਤੁਸੀਂ ਕੋਈ ਵੀ ਤਾਰਾਂ, ਮੈਟਲ, ਕੋਈ ਵੀ ਤੁਹਾਡੀ ਕੋਈ ਸਾਈਕਲਾਂ ਜਿਹੜੀਆਂ ਵੇਸਟ ਹੋ ਚੁੱਕੀਆਂ ਨੇ, ਜਿਹੜੀਆਂ ਸਾਨੂੰ ਥਾਂ ਥਾਂ ਤੇ ਸਰੀ ਦੇ ਵਿੱਚ ਸਾਈਡਵਾਕ ਤੇ ਪਈਆਂ ਦਿਖਦੀਆਂ ਨੇ, ਉਹ ਇੱਥੇ ਸੁੱਟੀਆਂ ਜਾ ਸਕਦੀਆਂ ਨੇ। ਇੱਥੇ ਤੁਸੀਂ ਆ ਕੇ ਸਭ ਕੁਝ ਡੰਪ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਹੈ ਸਾਰੇ ਏਰੀਏ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬੁੱਕਸ ਕਿੱਥੇ ਸੁੱਟ ਸਕਦੇ ਹੋ, ਜਿਹੜੇ ਕੱਪੜੇ ਨੇ ਵੇਸਟ ਉਹ ਕਿੱਥੇ ਸੁੱਟ ਸਕਦੇ ਹੋ, ਜਿਹੜੇ ਹੋਰ ਕੋਈ ਚੀਜ਼ਾਂ ਨੇ, ਉਹ ਸਾਰਿਆਂ ਵਾਸਤੇ ਬਕਾਇਦਾ ਇੱਥੇ ਬੋਰਡ ਦੇ ਉੱਤੇ ਜਾਣਕਾਰੀ ਦਿੱਤੀ ਗਈ ਹੈ। ਕੁਕਿੰਗ ਆਇਲ ਹੈ, ਬੜੀ ਸਾਰੀ ਕੰਪਲੇਂਟਸ ਹਮੇਸ਼ਾ ਆਉਂਦੀਆਂ ਨੇ, ਖਾਸ ਕਰਕੇ ਜਦੋਂ ਇੱਥੋਂ ਦੇ ਨਗਰ ਕੀਰਤਨ ਵੀ ਹੁੰਦੇ ਨੇ ਤਾਂ ਬੜੀ ਵੱਡੀ ਸ਼ਿਕਾਇਤ ਆਉਂਦੀ ਹੈ ਕਿ ਕੁਕਿੰਗ ਆਇਲ ਬੈਗਾਂ ਦੇ ਵਿੱਚ ਪਾ ਕੇ ਸੁੱਟ ਦਿੱਤਾ ਜਾਂਦਾ ਤੇ ਜਦੋਂ ਟਰੱਕਾਂ ਵਾਲੇ, ਡੰਪਿੰਗ ਟਰੱਕ ਵਾਲੇ ਆਉਂਦੇ ਨੇ ਤਾਂ ਉਹ ਟਰੱਕ ਦੇ ਵਿੱਚ ਹੀ ਸਾਰਾ ਤੇਲ ਉਹਨਾਂ ਦੇ ਫੈਲ ਜਾਂਦਾ, ਜੋ ਕਿ ਬੜੀ ਵੱਡੀ ਬਾਅਦ ਦੇ ਵਿੱਚ ਪਰੇਸ਼ਾਨੀ ਹੋ ਜਾਂਦੀ ਹੈ। ਹੁਣ ਹੁੰਦਾ ਹੈ ਕਿ ਇਲੈਕਟ੍ਰੋਨਿਕਸ ਦਾ ਜਿਹੜਾ ਸਮਾਨ ਹੈ ਉਹ ਕਿੱਥੇ ਸੁੱਟੀਏ? ਉਹਦੀ ਕੋਈ ਥਾਂ ਘਰ ਦੇ ਬਾਹਰ ਜਾਂ ਕਿਸੇ ਪਾਰਕ ਦੇ ਵਿੱਚ ਜਾਂ ਕਿਸੇ ਵੀ ਘਰ ਦੇ ਮੂਹਰੇ ਜਾ ਕੇ ਸੁੱਟ ਆਉਣਾ ਤਾਂ ਨਹੀਂ ਹੋ ਸਕਦੀ। ਸੋ ਇਸ ਲਈ ਇਹ ਦੇਖੋ, ਸਾਰਾ ਏਰੀਆ ਜਿਹੜਾ ਇਲੈਕਟ੍ਰੋਨਿਕਸ ਲਈ ਹੈ। ਕੋਈ ਵੀ ਪੇਂਟ ਦੇ ਡੱਬੇ ਹੈ, ਕੋਈ ਵੀ ਇੱਦਾਂ ਦਾ ਸਮਾਨ ਘਰਾਂ ਦੇ ਵਿੱਚ, ਮਿਕਸੀਆਂ, ਕੋਈ ਪ੍ਰੈਸ ਹੁੰਦੀ ਹੈ, ਟੂਥਪੇਸਟ, ਬਰੱਸ਼ ਹੁੰਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਆ ਕੇ ਸੁੱਟ ਸਕਦੇ ਹੋ। ਬਕਾਇਦਾ ਇਹਨਾਂ ਨੇ ਅਲੱਗ-ਅਲੱਗ ਬਾਕਸਸ ਬਣਾਏ ਹੋਏ ਜਿੱਥੇ ਤੁਸੀਂ ਡੰਪ ਕਰ ਸਕਦੇ ਹੋ। ਸੋ ਇੱਥੇ ਨਾਲ ਦੀ ਨਾਲ ਦੱਸਿਆ ਵੀ ਹੋਇਆ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਇੱਥੇ ਸੁੱਟ ਸਕਦੇ ਹੋ। ਇੱਥੇ ਹਰ ਕੋਈ ਵੇਸਟ, ਜਿਵੇਂ ਪੱਖੇ ਹੁੰਦੇ ਨੇ ਘਰ ਦੇ ਵਿੱਚ, ਕੋਈ ਪ੍ਰੈਸ ਹੈ, ਕੋਈ ਵੀ ਸਮਾਲ ਆਈਟਮਸ ਹੈਗੀਆਂ ਨੇ, ਉਹ ਸਾਰੀਆਂ ਇੱਥੇ ਤੁਸੀਂ ਡੰਪ ਕਰ ਸਕਦੇ ਹੋ। ਪਾਵਰ ਟੂਲਸ ਵੀ ਹੁੰਦੇ ਨੇ, ਉਹ ਸਾਰੇ ਇੱਥੇ ਸੁੱਟ ਸਕਦੇ ਹੋ। ਲਾਈਟ ਬਲਬਸ ਹੁੰਦੇ ਨੇ, ਉਹ ਵੀ ਸਾਨੂੰ ਕਈ ਵਾਰ ਲੱਗਦਾ ਵੀ ਉਹ ਅਸੀਂ ਕਿੱਥੇ ਸੁੱਟੀਏ, ਤਾਂ ਉਹ ਵੀ ਤੁਸੀਂ ਇੱਥੇ ਡੰਪ ਕਰ ਸਕਦੇ ਹੋ। ਇਹ ਹੈਗੇ ਨੇ carbon monoxide and smoke detectors, ਜਿਹੜੇ ਕਿ ਘਰਾਂ ਦੇ ਵਿੱਚ ਆਮ ਤੌਰ ਤੇ ਲੱਗੇ ਹੁੰਦੇ ਨੇ। ਉਹ ਵੀ ਜੇ ਖਰਾਬ ਹੋ ਗਏ ਨੇ ਤਾਂ ਉਹ ਤੁਸੀਂ ਇੱਥੇ ਡੰਪ ਜਿਹੜਾ ਉਹ ਕਰਕੇ ਜਾ ਸਕਦੇ ਹੋ ਇਸ ਰੀਸਾਈਕਲਿੰਗ ਐਂਡ ਵੇਸਟ ਸੈਂਟਰ ਦੇ ਵਿੱਚ। ਬੈਟਰੀਜ਼ ਹੈ, ਕਿਸੇ ਵੀ ਤਰ੍ਹਾਂ ਦੀਆਂ ਘਰ ਦੇ ਵਿੱਚ ਰੱਖੀਆਂ ਹੁੰਦੀਆਂ ਨੇ, ਚਾਹੇ ਵੱਡੀਆਂ ਨੇ ਚਾਹੇ ਛੋਟੀਆਂ ਨੇ, ਉਹ ਤੁਸੀਂ ਸਾਰਾ ਇੱਥੇ ਜਿਹੜਾ ਹੈ ਡੰਪ ਕਰ ਸਕਦੇ ਹੋ। ਇੱਕ ਇੱਕ ਚੀਜ਼ ਇੱਥੇ ਬਕਾਇਦਾ ਬਾਕਸਸ ਦੇ ਵਿੱਚ ਦਿਖਾਈ ਗਈ ਹੈ ਕਿ ਛੋਟੀ ਚੀਜ਼ ਤੁਸੀਂ ਕਿੱਥੇ ਰੱਖ ਸਕਦੇ ਹੋ ਤੇ ਵੱਡੀ ਚੀਜ਼। ਇਹ ਬੈਟਰੀਆਂ ਨੇ, ਬਹੁਤ ਸਾਰੀਆਂ ਬੈਟਰੀਆਂ ਜਿਹੜੀਆਂ ਘਰਾਂ ਦੇ ਵਿੱਚ ਖਰਾਬ ਹੁੰਦੀਆਂ ਨੇ, ਉਹ ਇੱਥੇ ਡੰਪ ਕੀਤੀਆਂ ਜਾ ਸਕਦੀਆਂ ਨੇ। ਸੋ ਇੱਧਰਲੇ ਪਾਸੇ ਸਾਰੀਆਂ ਟਿਊਬਸ ਪਈਆਂ ਨੇ। ਅਸੀਂ ਆਮ ਤੌਰ ਦੇ ਉੱਤੇ ਬਹੁਤ ਸਾਰੀਆਂ ਟਿਊਬਸ ਵੀ ਘਰਾਂ ਦੇ ਵਿੱਚ ਖਰਾਬ ਹੁੰਦੀਆਂ ਤੇ ਅਸੀਂ ਉਹਨਾਂ ਨੂੰ ਕਈ ਵਾਰੀ ਕੀ ਕਰਦੇ, ਸਾਈਡ ਤੇ ਲਿਜਾ ਕੇ ਪਾਰਕਾਂ ਪੂਰਕਾਂ ਦੇ ਵਿੱਚ ਤੋੜ ਕੇ ਸੁੱਟ ਆਉਂਦੇ, ਜਿਹੜਾ ਕਿ ਕਿਸੇ ਲਈ ਵੀ ਨੁਕਸਾਨਦੇਹ ਹੋ ਸਕਦਾ ਹੈ। ਜਿਹੜੇ ਵੀ ਉੱਥੇ ਵਾਕ ਕਰ ਰਹੇ ਨੇ, ਉਹਨਾਂ ਦੇ ਪੈਰਾਂ ਨੂੰ ਵੀ ਨੁਕਸਾਨ ਕਰ ਸਕਦਾ, ਕਿਸੇ ਦੇ ਵੀ ਵੱਜ ਸਕਦਾ ਹੈ। ਸੋ ਇੱਥੇ ਇਸ ਨੂੰ ਡੰਪ ਕੀਤਾ ਜਾ ਸਕਦਾ ਹੈ। ਇਹ ਕੋਈ ਵੀ ਕੰਪਿਊਟਰ, ਲੈਪਟਾਪ ਜਿਹੜੇ ਤੁਹਾਡੇ ਖਰਾਬ ਹੋ ਗਏ ਨੇ ਘਰ ਦੇ ਵਿੱਚ, ਕੋਈ ਮਾਊਸ ਹੈ, ਕੁਝ ਵੀ, ਇੱਥੇ ਸਾਰਾ ਤੁਸੀਂ ਬਕਾਇਦਾ ਇਹ ਦੇਖ ਸਕਦੇ ਹੋ ਡੰਪ ਕੀਤਾ ਗਿਆ, ਜਿਹੜਾ ਕਿ ਖਰਾਬ ਹੋ ਚੁੱਕਿਆ ਹੈ। ਈਵਨ ਕਿ ਘਰ ਦੇ ਵਿੱਚ ਮਾਈਕ੍ਰੋਵੇਵ ਵੀ ਤੁਹਾਡਾ ਖਰਾਬ ਹੋ ਚੁੱਕਿਆ ਤੇ ਉਹ ਵੀ ਤੁਸੀਂ ਇੱਥੇ ਡੰਪ ਕਰ ਸਕਦੇ ਹੋ। ਸੋ ਇਹ ਸਾਰੇ ਏਰੀਏ ਨੂੰ ਹਾਈਲਾਈਟ ਕਰਨ ਦਾ ਸਿਰਫ ਇੱਕੋ ਹੀ ਮਕਸਦ ਹੈ ਕਿ ਸਰੀ ਖੂਬਸੂਰਤ ਹੈ, ਇਹਨੂੰ ਖੂਬਸੂਰਤ ਬਣਾਇਆ ਜਾਵੇ, ਇਹਨੂੰ ਗੰਦਗੀ ਤੋਂ ਜਿਹੜਾ ਬਚਾਇਆ ਜਾਵੇ। ਸਰੀ ਦੀ ਇੱਕ ਬਹੁਤ ਵੱਡੀ ਗੱਲ ਕਹੀ ਜਾਂਦੀ ਹੈ ਕਿ ਇਲੀਗਲ ਡੰਪਿੰਗ ਕਰਕੇ ਮਸ਼ਹੂਰ ਹੈ, ਇਸ ਇਲੀਗਲ ਡੰਪਿੰਗ ਨੂੰ ਹਟਾਇਆ ਜਾਵੇ। ਸੋ ਇਲੀਗਲ ਡੰਪਿੰਗ ਦੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਹੀ ਆਏ ਹਾਂ, ਕਿਉਂਕਿ ਸਰੀ ਦੇ ਵੱਲੋਂ ਇਹਦੇ ਲਈ ਜਿਹੜੇ ਹੈ ਕਲੀਨ ਅਪ ਬਲਿਟਜ਼ ਪ੍ਰੋਗਰਾਮ ਵੀ ਸ਼ੁਰੂ ਕੀਤੇ ਜਾ ਰਹੇ ਨੇ। ਉਹ ਪ੍ਰੋਗਰਾਮ ਕੀ ਹੈ, ਕਿੰਨੀ ਕੁ ਹੈਲਪ ਕਰ ਸਕਦਾ ਸਾਰਿਆਂ ਦਾ, ਉਹਦੇ ਬਾਰੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜਿਹੜੇ ਅੱਜ ਦੇ ਸਾਡੇ ਗੈਸਟ ਨੇ, ਉਹ ਹੈਰੀ ਜਵੰਦਾ ਜੀ, ਵੇਸਟ ਮੈਨੇਜਮੈਂਟ ਮੈਨੇਜਰ ਨੇ ਸਿਟੀ ਆਫ ਸਰੀ ਵੱਲੋਂ। ਪ੍ਰਭਜੋਤ ਕਾਹਲੋਂ ਜੀ, ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋ, ਇਸ ਵੇਲੇ ਮਲਟੀ ਕਲਚਰਲ ਮੀਡੀਆ ਲੀਡ ਕਰਦੇ ਨੇ ਸਿਟੀ ਆਫ ਸਰੀ ਦੇ ਵੱਲੋਂ। ਇਹ ਸਾਡੇ ਅੱਜ ਦੇ ਗੈਸਟ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਜਿੱਥੇ ਇਸ ਵੇਲੇ ਅਸੀਂ ਖੜ੍ਹੇ ਹਾਂ, ਦੱਸ ਦਈਏ, ਇਹ Central Surrey Recycling and Waste Centre ਹੈ। ਸੋ ਇੱਥੇ ਹੀ ਖੜ੍ਹ ਕੇ ਅਸੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਹੈਰੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ ਦਾ ਮਾਰਨਿੰਗ ਸ਼ੋਅ ਦੇ ਵਿੱਚ। ਹੈਰੀ ਜੀ, ਬੜਾ ਵੱਡਾ ਇਸ਼ੂ ਹੈ ਇਹ ਜਿਹੜਾ ਚੱਲ ਰਿਹਾ ਇਲੀਗਲ ਡੰਪਿੰਗ ਦਾ। ਹੁਣ ਕਿਹਾ ਜਾ ਰਿਹਾ ਵੀ ਸਿਟੀ ਆਫ ਸਰੀ ਦੇ ਵੱਲੋਂ ਨਵਾਂ ਪ੍ਰੋਗਰਾਮ ਕਲੀਨ ਬਲਿਟਜ਼ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਇਹ ਪ੍ਰੋਗਰਾਮ ਹੈ ਕੀ?
ਯਾ, ਸਿਟੀ ਦੀ ਕੀ ਪ੍ਰਾਇਓਰਟੀ ਹੈਗੀ ਆ ਸਿਟੀ ਨੂੰ ਸਾਫ਼ ਤੇ ਕਲੀਨ ਰੱਖਣ। ਆਪਾਂ ਮਈ ਦੇ ਵਿੱਚ ਸ਼ੁਰੂ ਕੀਤਾ ਸੀਗਾ ਕਲੀਨ ਬਲਿਟਜ਼। ਕਲੀਨ ਬਲਿਟਜ਼ ਪ੍ਰੋਗਰਾਮ ਇਨਕਲੂਡ ਕਰਦੀ ਆ ਸਿਟੀ ਕਰੂਜ਼ ਈਚ ਟਾਊਨ ਸੈਂਟਰ ਜਾਂਦੀ ਆ, ਉਹ ਚੱਕਦੀ ਆ ਲਾਰਜ ਆਈਟਮਸ ਜਿੱਦਾਂ ਫਰਨੀਚਰ, ਅਪਲਾਇੰਸਸ, ਜਿਹੜਾ ਸਿੱਟਿਆ ਗਿਆ ਰੋਡ ਸਾਈਡ ਦੇ ਵਿੱਚ ਤੇ ਘਰ ਦੇ ਮੂਹਰੇ ਆ, ਜੇ ਡਿੱਚਾਂ ਸਿੱਟਿਆ ਗਿਆ, ਨਾਲ ਦੀ ਨਾਲ ਜਿਹੜਾ ਛੋਟੀ ਚੀਜ਼ਾਂ ਲਿਟਰ, ਉਹ ਵੀ ਚੱਕੀ ਗਈਆਂ। ਮਈ ਦੇ ਵਿੱਚ ਸ਼ੁਰੂ ਕੀਤਾ, ਮਈ 17 ਚ ਫਿਨਿਸ਼ ਕੀਤਾ ਸੀਗਾ। ਉਹਦੇ ਵਿੱਚੋਂ 1600 ਬੈਗਸ ਆਫ ਲਿਟਰ ਕਲੈਕਟ ਕੀਤੇ ਆ, ਤਾਂ 1800 ਲਾਰਜ ਆਈਟਮਸ ਜਿਹੜੇ ਰੋਡ ਸਾਈਡ ਡੰਪ ਕੀਤੇ ਗਏ ਸੀਗੇ। ਇਲੀਗਲ ਡੰਪਿੰਗ ਕੰਸਰਨਿੰਗ ਆ, ਨੈਗੇਟਿਵ ਐਕਟੀਵਿਟੀ ਆ, ਪਰ ਇਸ ਮਿਊਨਿਸਪੈਲਿਟੀ ਤੇ ਇਕੱਲਾ ਨਹੀਂ ਹੁੰਦਾ, ਐਵਰੀ ਮਿਊਨਿਸਪੈਲਿਟੀ ਦੀ ਪ੍ਰੋਬਲਮ ਹੈ, ਰਾਈਟ? ਜਦੋਂ ਅਸੀਂ ਘਰ ਦੇ ਮੂਹਰੇ ਰੱਖ ਦਿੰਦੇ ਆ, ਜੇ ਰੋਡ ਸਾਈਡ ਤੇ ਸਿੱਟ ਦਿੰਦੇ ਆ, ਡਿੱਚਾਂ 'ਚ ਸਿੱਟ ਦਿੰਦੇ ਆ, ਕਮਿਊਨਿਟੀ ਸਾਫ਼ ਨਹੀਂ ਲੱਗਦੀ, ਰਾਈਟ? ਗੰਦਾ ਹੋ ਜਾਂਦਾ ਆ, ਹੋਰ ਇਲੀਗਲ ਐਕਟੀਵਿਟੀ ਅਟਰੈਕਟ ਕਰਦੀ, ਰਾਈਟ? ਨਾਲੇ ਇਹ ਤੋਂ ਵੱਧ ਤੋਂ ਵੱਧ ਸਿਟੀ ਨੂੰ $750,000 ਲੱਗਦੇ ਆ ਕਲੀਨ ਅਪ ਕਰਨ illegal dumping, and every year around 7500 items ਚੱਕਦੀ ਆ, ਰਾਈਟ? ਇਲੀਗਲ ਡੰਪਿੰਗ ਨੂੰ ਰਿਡਿਊਸ ਕਰਨ ਨੂੰ ਸਿਟੀ ਕੋਲ ਵਧੀਆ ਪ੍ਰੋਗਰਾਮ ਹੈਗੇ ਆ ਜਿਹੜੇ ਪਬਲਿਕ ਯੂਜ਼ ਕਰ ਸਕਦੀ ਆ। ਇੱਕ ਪ੍ਰੋਗਰਾਮ ਹੈਗਾ ਆ ਵੇਸਟ ਡ੍ਰੌਪ ਆਫ ਇਵੈਂਟ, ਜਿੱਥੇ ਪਬਲਿਕ ਫ੍ਰੀਲੀ 100 ਕਿਲੋਗ੍ਰਾਮਸ ਫਰਨੀਚਰ ਲੈ ਕੇ ਆ ਸਕਦੇ ਆ, ਮੈਟਰੈਸ ਲੈ ਕੇ ਆ ਸਕਦੇ ਆ, ਅਪਲਾਇੰਸ ਲੈ ਕੇ ਆ ਸਕਦੇ ਆ ਫ੍ਰੀਲੀ। ਉਹਦੀ ਲੋਕੇਸ਼ਨ, ਦੋ ਲੋਕੇਸ਼ਨ ਹੈ ਸਰੀ ਦੇ ਵਿੱਚ, Central Surrey Recycling and Waste Centre, ਉਹਦਾ ਐਡਰੈਸ ਹੈਗਾ 6711 154 ਸਟਰੀਟ। ਜੇ North Surrey Recycling and Waste Centre, ਉਹਦਾ ਐਡਰੈਸ ਹੈਗਾ 9770 192 ਸਟਰੀਟ। ਜੇ ਦੂਸਰਾ ਪ੍ਰੋਗਰਾਮ ਹੈਗਾ ਲਾਰਜ ਆਈਟਮ ਪਿਕਅਪ ਪ੍ਰੋਗਰਾਮ, ਸਿੰਗਲ ਫੈਮਿਲੀ ਹਾਊਸਹੋਲਡ ਨੂੰ 6 item free, completely free appointment book ਕਰ ਸਕਦੇ ਆ। ਜਿਹੜੇ single family home secondary suite ਆ, ਉਹਨਾਂ ਨੂੰ ਅੱਠ ਚੀਜ਼ਾਂ ਮਿਲਦੀਆਂ ਫ੍ਰੀ ਪਿਕਅਪ ਲਈ। ਬਸ ਲੋਕਾਂ ਨੂੰ, ਪਬਲਿਕ ਨੂੰ ਫੋਨ ਕਰਨਾ ਪੈਣਾ ਸਿਟੀ ਨੂੰ। ਉਹਦਾ ਨੰਬਰ ਹੈਗਾ 604-590-7289। ਫੋਨ ਕਰੋ, ਅਪਾਇੰਟਮੈਂਟ ਬੁੱਕ ਕਰੋ। ਜਦੋਂ ਅਪਾਇੰਟਮੈਂਟ ਬੁੱਕ ਹੋ ਗਈ, ਸਿਟੀ ਤੁਹਾਡੇ ਘਰੋਂ ਸਮਾਨ ਚੱਕ ਕੇ ਲੈ ਕੇ ਜਾਊਗੀ।
ਹੈਰੀ ਜੀ, ਇਸ ਪ੍ਰੋਗਰਾਮ ਦੇ ਬਾਰੇ ਜ਼ਿਆਦਾਤਰ ਲੋਕਾਂ ਨੂੰ ਇਨਫੋਰਮੇਸ਼ਨ ਹੋ ਚੁੱਕੀ ਹੈ, ਪਹੁੰਚ ਰਿਹਾ ਉਹਨਾਂ ਤੱਕ? ਕਿਉਂਕਿ ਜਦੋਂ ਅਸੀਂ ਇਲੀਗਲ ਡੰਪਿੰਗ ਬਾਰੇ ਗੱਲ ਕਰਦੇ ਹਾਂ, ਆਲੇ ਦੁਆਲੇ ਘਰਾਂ ਦੀ ਗੰਦਗੀ ਜਦੋਂ ਅਸੀਂ ਦੇਖਦੇ ਹਾਂ, ਸਿਟੀ ਆਫ ਸਰੀ ਦਾ ਇੱਕ ਦੌਰਾ ਕਰ ਲਓ ਤਾਂ ਪਤਾ ਲੱਗ ਜਾਂਦਾ ਵੀ ਅਵੇਅਰਨੈਸ ਇੱਥੇ ਘੱਟ ਹੀ ਹੈ। ਹਜੇ ਵੀ ਕਿਸੇ ਨੂੰ ਨਹੀਂ ਪਤਾ ਵੀ ਜਿਹੜਾ ਸਾਡਾ ਕੂੜਾ ਕਰਕਟ ਹੈ, ਵੇਸਟ ਚੀਜ਼ਾਂ ਹੈ, ਅਸੀਂ ਸੁੱਟਣੀਆਂ ਕਿੱਥੇ। ਸੋ ਲੱਗਦਾ ਵੀ ਇਹ ਪ੍ਰੋਗਰਾਮ ਘਰ ਘਰ ਤੱਕ ਪਹੁੰਚ ਰਿਹਾ, ਲੋਕੀ ਅਵੇਅਰ ਹੋ ਰਹੇ ਨੇ?
ਯਾ, ਇੰਨਾ ਅਵੇਅਰਨੈਸ ਨਹੀਂ ਹੈਗਾ, ਤਾਂ ਹੀ ਆਹ ਪ੍ਰੋਬਲਮ ਚੱਲੀ ਜਾਂਦੀ ਹੈ, ਰਾਈਟ? ਆਪਾਂ ਪ੍ਰੋਮੋਟ ਕਰਦੇ ਆ, ਪੋਸਟ ਕਾਰਡ ਸੈਂਡ ਕਰਦੇ ਆ, ਕੈਲੰਡਰ ਸੈਂਡ ਕਰਦੇ ਆ, ਸਾਡੀ ਵੈਬਸਾਈਟ ਤੇ ਵੀ ਉੱਤੇ ਆ, ਸੋਸ਼ਲ ਮੀਡੀਆ ਵੀ ਮੈਸੇਜ ਭੇਜਦੇ ਆ, ਰਾਈਟ? ਮੋਰ ਅਵੇਅਰਨੈਸ ਹੋ ਜੂਗੀ, ਮੋਰ ਪਬਲਿਕ ਨੂੰ ਪਤਾ ਹੋਊਗਾ ਕਿੱਥੇ ਚੀਜ਼ਾਂ ਸਿਟੀ ਦੀਆਂ, ਕਿੱਥੇ ਜਾਈਦਾ, ਕਿਹੜੀ ਪ੍ਰੋਗਰਾਮ ਯੂਜ਼ ਕਰੀਦੀਆਂ, ਰਾਈਟ? ਕਈ ਰੈਜ਼ੀਡੈਂਟ ਹੈਗੇ ਲੇਜ਼ੀ, ਉਹ ਪ੍ਰੋਪਰ ਕੰਮ ਨਹੀਂ ਕਰਨਾ ਮੰਗਦੇ, ਰਾਈਟ? ਸੋ ਉਹਨਾਂ ਨੂੰ ਵੀ ਆਊਟਰੀਚ ਆਪਾਂ ਕਰਦੇ ਆ।
ਜੀ, thank you so much. ਸੋ ਪ੍ਰਭਜੋਤ ਕਾਹਲੋਂ ਜੀ ਵੀ ਜੁੜੇ ਨੇ। ਪ੍ਰਭਜੋਤ ਕਾਹਲੋਂ ਜੀ, ਬਤੌਰ ਮੀਡੀਆ ਕਰਮੀ ਨਾ ਤੁਸੀਂ ਇਸ ਮੁੱਦੇ ਨੂੰ ਬਹੁਤ ਕਵਰ ਕੀਤਾ ਹੈ ਕਿ ਇੱਥੇ ਜਿਹੜਾ ਇਲੀਗਲ ਡੰਪਿੰਗ ਦਾ ਇਸ਼ੂ ਕਿੱਡਾ ਵੱਡਾ। ਹੁਣ ਤੁਸੀਂ ਸਿਟੀ ਲਈ ਕੰਮ ਕਰਦੇ ਹੋ, ਹੁਣ ਵੀ ਇਹ ਮੁੱਦਾ ਕੀ ਓਨਾ ਹੀ ਵੱਡਾ ਹੈ? ਕਮੀ ਕਿੱਥੇ ਰਹਿ ਜਾਂਦੀ ਹੈ ਵੀ ਇਹ ਮੁੱਦਾ ਸੋਲਵ ਹੀ ਨਹੀਂ ਹੋ ਰਿਹਾ?
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਕਿ ਜਦੋਂ ਮੈਂ ਐਜ਼ ਅ ਮੀਡੀਆ ਰਿਪੋਰਟਰ ਇਹ ਮੁੱਦੇ ਨੂੰ ਬਹੁਤ ਉਭਾਰਿਆ ਹੈ ਨਾ, ਉਦੋਂ ਵੀ ਲੋਕਾਂ ਨੂੰ ਸਭ ਤੋਂ ਵੱਡਾ ਜਿਹੜਾ ਸਿਟੀ ਨੂੰ ਚੈਲੰਜ ਆ ਕਿ ਭਾਈਚਾਰੇ ਨੂੰ ਪਤਾ ਨਹੀਂ ਸੀ ਹੈਗਾ, ਜਾਣਕਾਰੀ ਦੀ ਘਾਟ ਸੀ। ਜਾਣਕਾਰੀ ਜਿਸ ਤਰ੍ਹਾਂ ਪਹਿਲਾਂ ਸਿਸਟਮ ਸੀਗੀ ਕਿ ਤੁਸੀਂ ਵੈਬਸਾਈਟ ਤੇ ਚੈੱਕ ਕਰੋ, ਆਪਣੇ ਲੋਕ ਬਹੁਤਾ ਵੈਬਸਾਈਟਾਂ ਤੇ ਜਾਣਾ, ਜਾਣਕਾਰੀ ਸਾਂਝੀ ਕਰਨਾ, ਕਿੱਥੇ ਕਿੱਦਾਂ ਕਿਵੇਂ ਕੰਮ ਕਰਨਾ, ਅਸੀਂ ਉਹ ਚੀਜ਼ ਨੂੰ ਜ਼ਿਆਦਾ ਤਰਜੀਹ ਨਹੀਂ ਦਿੰਦੇ, ਕਿਉਂਕਿ ਸਾਨੂੰ ਆਦਤ ਪਈ ਹੋਈ ਆ ਵੀ ਅਸੀਂ ਉੱਥੇ ਕੀ ਵੇਖਣਾ, ਚਲੋ ਜੀ ਇੱਥੇ ਸੁੱਟ ਦਿੰਦੇ ਹਾਂ, ਜੇ ਬਲੂ ਬਿਨ ਵਿੱਚ ਜਾਣਾ ਤੇ ਗ੍ਰੀਨ 'ਚ ਪਾ ਦਿੰਦੇ ਹਾਂ, ਬਲੈਕ 'ਚ ਪਾ ਦਿੰਦੇ ਹਾਂ। ਅਸੀਂ ਉਹ ਚੀਜ਼ ਨੂੰ ਉਹਦੀ ਵੈਲਿਊ ਨਹੀਂ ਕਰਦੇ ਹੈਗੇ। ਇਸੇ ਕਰਕੇ ਹੁਣ ਸਿਟੀ ਵੱਲੋਂ ਮੈਨੂੰ ਇੱਥੇ ਹਾਇਰ ਕਰਨ ਦਾ ਵੀ ਇੱਕ ਵੱਡਾ ਕਾਰਨ ਹੈਗਾ ਕਿ ਜਿਹੜੀ ਜਾਣਕਾਰੀ ਭਾਈਚਾਰੇ ਨੂੰ ਭਾਸ਼ਾ ਵਿੱਚ ਨਹੀਂ ਪਹੁੰਚ ਰਹੀ, ਐਕਚੁਅਲੀ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਵਿੱਚ ਹੀ ਤੁਹਾਡੇ ਵਰਗੇ ਮੀਡੀਆ ਆਊਟਲੈਟ ਦੇ ਥਰੂ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਵੇ। ਸੋ ਸਭ ਤੋਂ ਵੱਡਾ ਜਿਹੜਾ ਚੈਲੰਜ ਲੋਕਾਂ ਨੂੰ, ਜਿਹੜਾ ਸਿਟੀ ਨੂੰ ਆ ਰਿਹਾ ਆ, ਅਜੇ ਵੀ ਇਸ ਤੇ ਆ ਰਿਹਾ ਕਿ ਲੋਕੀ ਫ੍ਰੀ ਦੀਆਂ ਸੇਵਾਵਾਂ ਦੀ ਵਰਤੋਂ ਨਹੀਂ ਕਰ ਰਹੇ। ਜਿਸ ਤਰ੍ਹਾਂ ਕਿ ਲੋਕੀ ਆਪਣੇ ਘਰ ਦੇ ਬਾਹਰ ਸਮਾਨ ਰੱਖ ਦੇਣਗੇ, ਚੋਰੀ ਚੋਰੀ ਰਾਤ ਨੂੰ ਜਾ ਕੇ ਪਾਰਕਾਂ ਦੇ ਵਿੱਚ, ਐਲੀਸ ਦੇ ਵਿੱਚ, ਰੋਜ਼ ਸਿਟੀ ਨੂੰ ਫੋਨ ਆ ਰਿਹਾ ਹੁੰਦਾ, ਰੋਜ਼ ਵਰਕਰਸ ਇਹਨਾਂ ਦਾ, ਜਿਸ ਤਰ੍ਹਾਂ ਹੈਰੀ ਜੰਡਾ ਹੁਣਾਂ ਨੇ ਦੱਸਿਆ, ਇਹਨਾਂ ਦਾ ਡਿਪਾਰਟਮੈਂਟ ਹੈਗਾ, ਇਹਨਾਂ ਨੂੰ ਆਪਣੇ ਕਿੰਨੇ ਬਾਇਲਾ ਆਫੀਸਰ, ਕਿੰਨੇ ਹੀ ਹੋਰ ਵਰਕਰਸ ਹਾਇਰ ਕਰਨੇ ਪੈ ਰਹੇ ਆ। ਸਿਟੀ ਦਾ ਪਿਛਲੇ ਸਾਲ 7.5 ਲੱਖ ਡਾਲਰ ਖਰਚਾ ਆਇਆ ਸਿਰਫ ਇਹਨਾਂ ਕੰਮਾਂ ਤੇ, ਜਿਹੜਾ ਕਿ ਅਸੀਂ ਬਿਲਕੁਲ ਬਚਾ ਸਕਦੇ ਹਾਂ ਜੇ ਹਰ ਨਾਗਰਿਕ, ਹਰ ਸਰੀ ਵਾਸੀ ਆਪਣੀ ਜ਼ਿੰਮੇਵਾਰੀ ਲੈਂਦਾ ਹੋਇਆ, ਆਪਣੀ ਜ਼ਿੰਮੇਵਾਰੀ ਸਮਝ ਕੇ ਬਸ ਇੱਕ ਸਿਟੀ ਨੂੰ ਫੋਨ ਕਰ ਦੇ। ਵੇਖੋ, ਅਸੀਂ ਸਮਝਦੇ ਹਾਂ ਕਿ ਹਰ ਘਰ ਦੇ ਵਿੱਚ ਪਿਕਅਪ ਟਰੱਕ ਨਹੀਂ ਹੈਗਾ, ਸਹੂਲਤ ਨਹੀਂ ਹੈਗੀ, ਉਹ ਵੱਡਾ ਸਮਾਨ ਨਹੀਂ ਸੁੱਟ ਸਕਦੇ। ਕੋਈ ਮੂਵ ਹੋ ਰਿਹਾ, ਕੋਈ ਰੈਨੋਵੇਟ ਕਰ ਰਿਹਾ, ਉਹਨੇ ਆਪਣਾ ਪੁਰਾਣਾ ਸਮਾਨ ਜਿਹੜਾ ਉਹਨੇ ਨਹੀਂ ਵਰਤਣਾ, ਉਹ ਸੁੱਟ ਸਕਦਾ। ਸਿਟੀ ਵੱਲੋਂ ਫ੍ਰੀ ਆਫ ਕਾਸਟ ਸਾਰਾ ਸਾਲ ਤੁਸੀਂ ਅੱਠ ਵਾਰੀ ਸਿਟੀ ਨੂੰ ਫੋਨ ਕਰ ਸਕਦੇ ਆ ਸਾਰੇ ਸਾਲ ਦੇ ਵਿੱਚ ਆਪਣਾ ਸਮਾਨ ਬਸ ਪਿਕ ਕਰਨ ਵਾਸਤੇ। ਉਹ ਤੁਹਾਡੇ ਘਰ ਤੋਂ ਆ ਕੇ ਤੁਹਾਡੀਆਂ ਦਰਾਂ ਦੇ ਵਿੱਚੋਂ ਸਮਾਨ ਚੁੱਕ ਕੇ ਕਰਨੇ, ਤੁਸੀਂ ਤਾਂ ਵੀ ਫੋਨ ਨਹੀਂ ਕਰ ਰਹੇ, ਹੈ ਨਾ? ਜੇ ਕਈ ਜਾਂ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਪੰਜਾਬੀ ਵਿੱਚ ਉਹਨਾਂ ਦੀ ਵੈਬਸਾਈਟ 'ਤੇ ਕਿਹੜਾ ਸਮਾਨ ਤੁਸੀਂ ਕਿੱਥੇ ਸੁੱਟ ਸਕਦੇ ਹੋ, ਕਿਹੜਾ ਰੀਸਾਈਕਲਿੰਗ, ਅਦਰਵਾਈਜ਼ ਓਵਰ ਦਾ ਈਅਰ, ਜਿਸ ਤਰ੍ਹਾਂ ਈਅਰ ਰਾਊਂਡ ਜੇ ਕਿਸੇ ਨੇ ਇਹੋ ਜਿਹੀ ਸਹੂਲਤ ਦੇ ਵਿੱਚ ਆ ਕੇ ਸਮਾਨ ਸੁੱਟਣਾ ਤਾਂ ਮਿਨੀਮਮ ਫੀਸ ਹੈਗੀ ਆ, ਹੈ ਨਾ? ਜਾਂ ਗਾਰਬੇਜ ਵਗੈਰਾ ਦੀ ਕਈ ਰੀਸਾਈਕਲਿੰਗ ਚੀਜ਼ਾਂ ਬਿਲਕੁਲ ਫ੍ਰੀ ਹੈਗੀਆਂ। ਉਹ ਚਲੋ ਉਹ ਉਹਨਾਂ ਨੂੰ ਵੇਖਦੇ ਹੋਏ ਵੀ ਹੋ ਸਕਦਾ ਲੋਕਾਂ ਨੂੰ 10-15 ਡਾਲਰ ਦੇਣੇ ਵੀ ਔਖੇ ਲੱਗ ਰਹੇ ਹੋ, ਇਸ ਕਰਕੇ ਸਿਟੀ ਵੱਲੋਂ ਹੁਣ ਇਹ ਉਪਰਾਲਾ ਕੀਤਾ ਗਿਆ ਕਿ ਮਈ 1 ਤੋਂ ਲੈ ਕੇ 25 ਸਤੰਬਰ ਤੱਕ ਫ੍ਰੀ ਆਫ ਕਾਸਟ ਪਰ ਘਰ, ਹਰ ਘਰ ਇੱਕ ਵਾਰ 100 ਕਿਲੋ, 1 ਟਨ ਕੂੜਾ, ਚਾਰ ਮੈਟਰਸ ਫ੍ਰੀ ਸੁੱਟ ਕੇ ਜਾ ਸਕਦਾ ਇੱਥੇ। ਹਾਂ, ਆ 4 ਮਹੀਨੇ ਬਿਲਕੁਲ ਫ੍ਰੀ ਹੈਗਾ। ਤੇ ਮੈਂ ਸਾਰੇ, ਕਿਉਂਕਿ ਹੁਣ ਗਰਮੀਆਂ 'ਚ ਬਹੁਤ ਸਾਰੇ ਲੋਕੀ ਆਪਣੀ ਸਫਾਈ ਕਰਦੇ ਆ, ਗੰਦ ਬਾਹਰ ਸੁੱਟਦੇ ਆ, ਸੋ ਮੈਂ ਸਾਰਿਆਂ ਨੂੰ ਅਰਜ਼ ਕਰਦੀ ਹਾਂ ਵੀ ਪਲੀਜ਼ ਇਹਨਾਂ ਦੇ ਸਹੂਲਤਾਂ ਦੀ ਵਰਤੋਂ ਕਰੋ। ਚਲੋ ਸਾਰੇ ਰਲ ਮਿਲ ਕੇ, ਸਰੀ ਇਕੱਲਾ ਸਾਡਾ ਨਹੀਂ ਹੈਗਾ, ਤੁਹਾਡੇ ਸਾਰਿਆਂ ਦਾ ਆ, ਹੈ ਨਾ? ਤੇ ਆਓ ਰਲ ਮਿਲ ਕੇ ਸਾਫ਼ ਕਰੀਏ ਇਹਨੂੰ।
ਪ੍ਰਭਜੋਤ ਕਾਹਲੋਂ ਜੀ, ਤੁਸੀਂ ਇੱਕ ਗੱਲ ਕਹੀ ਹੈ ਵੀ ਬਾਰ-ਬਾਰ ਦੱਸਿਆ ਵੀ ਜਾਂਦਾ, ਹਰ ਫੈਸਿਲਿਟੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਆਪਣੀ ਪੰਜਾਬੀ ਲੈਂਗੁਏਜ ਦੇ ਵਿੱਚ ਹੁਣ ਤਾਂ ਸਾਰੀਆਂ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਨੇ, ਫਿਰ ਵੀ ਲੋਕਾਂ ਦੇ ਉੱਤੇ ਜਿਹੜਾ ਉਹਨਾਂ ਤੱਕ ਇਹ ਜਾਣਕਾਰੀ ਪਹੁੰਚਦੀ ਨਹੀਂ, ਜਾਂ ਫਿਰ ਉਹ ਲੇਜ਼ੀ ਨੇ, ਜਾਂ ਫਿਰ ਉਹ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਰਹਿ ਜਾਂਦੇ ਨੇ। ਚੱਕਰ ਕੀ ਹੈ? ਲੱਗਦਾ ਹੈ ਕਿ ਜੇ ਕੋਈ ਸੁਧਾਰ ਕਰਨਾ ਵੀ ਚਾਹੁੰਦਾ ਹੈ, ਜੇ ਕੋਈ ਪ੍ਰੋਟੋਕੋਲ ਰੂਲਸ ਦੇ ਥਰੂ ਜਾਣਾ ਵੀ ਚਾਹੁੰਦਾ ਹੈ, ਤਾਂ ਇੱਕ ਹੁੰਦਾ ਨਾ ਵੀ ਸਾਡੀ ਲੋਕਾਂ ਦੀ ਇੱਕ ਆਦਤ ਹੁੰਦੀ ਆ ਵੀ ਅਸੀਂ ਲਕੀਰ ਦੇ ਫਕੀਰ ਹੋ ਜਾਂਦੇ, ਵੀ ਜਦੋਂ ਅਸੀਂ ਆਲੇ ਦੁਆਲੇ ਦੇਖਦੇ ਵੀ ਉਹਨੇ ਵੀ ਸੁੱਟਿਆ ਹੋਇਆ, ਉਹਨੇ ਵੀ ਬਾਹਰ ਹੀ ਸੁੱਟਿਆ, ਤੇ ਚੱਲ ਮੈਂ ਵੀ ਸੁੱਟਦਾ, ਕੀ ਫਰਕ ਪੈਂਦਾ ਹੈ? ਜੇ ਮੈਂ ਇਕੱਲਾ ਨਹੀਂ ਬਾਹਰ ਸੁੱਟਦਾ ਤੇ ਕਿਹੜਾ ਸਰੀ ਜਿਹੜਾ ਕਲੀਨ ਹੋ ਜਾਂਦਾ ਹੈ। ਤੁਹਾਨੂੰ ਲੱਗਦਾ ਵੀ ਇਹ ਵੀ ਕਿਤੇ ਨਾ ਕਿਤੇ ਬਹੁਤ ਵੱਡੀ ਪ੍ਰੋਬਲਮ ਆ ਜਾਂਦੀ ਹੈ, ਇਹ ਸਾਡਾ ਮਾਈਂਡਸੈਟ ਹੈ?
ਬਿਲਕੁਲ, ਬਿਲਕੁਲ। ਮੈਨੂੰ ਲੱਗਦਾ ਕਿ ਇਹੀ ਕਾਰਨ ਹੋ ਸਕਦਾ। ਵੇਖੋ, ਜੇ ਫ੍ਰੀ 'ਚ ਸੇਵਾਵਾਂ ਹੈਗੀਆਂ ਤੇ ਅਸੀਂ ਉਹ ਨਹੀਂ ਵਰਤਣਾ ਚਾਹੁੰਦੇ, ਬਟ ਅਸੀਂ ਆਪਣੇ ਘਰ ਦੇ ਬਾਹਰ ਜਾਂ ਕਿਤੇ ਚੋਰੀ ਚੋਰੀ ਸਮਾਨ ਸੁੱਟਣਾ, ਫਿਰ ਇਹਨੂੰ ਆਪਣੀ ਮਾਨਸਿਕਤਾ, ਆਪਣੀ ਸੋਚ ਹੀ ਕਹਿ ਸਕਦੇ ਹਾਂ ਵੀ ਅਸੀਂ ਸਹੀ ਕੰਮ ਨਹੀਂ ਕਰਨਾ। ਅਸੀਂ ਇਹਨਾਂ ਦੇਸ਼ਾਂ ਨੂੰ ਇੱਥੇ ਰਹਿਣ ਬਸੇਰਾ ਇਸ ਕਰਕੇ ਬਣਾਇਆ ਸੀ ਕਿਉਂਕਿ ਇਹ ਸ਼ਹਿਰ ਬਹੁਤ ਸਾਫ਼ ਸੁਥਰੇ ਨੇ, ਠੰਡੀ ਸੋਹਣੀ ਹਵਾ ਹੈਗੀ ਆ, ਸਾਫ਼ ਸੁਥਰਾ ਮਾਹੌਲ ਆ। ਜੇ ਅਸੀਂ ਉਹਨੂੰ ਵੀ ਆਪਣੇ ਉੱਥੇ ਵਰਗਾ ਹੀ ਬਣਾਉਣਾ ਤਾਂ ਫਿਰ ਕੋਈ ਫਰਕ ਤਾਂ ਰਹਿ ਨਹੀਂ ਜਾਣਾ, ਹੈ ਨਾ? ਮੈਨੂੰ ਲੱਗਦਾ ਹਰ ਇੱਕ ਨੂੰ ਆਪਣੀ ਜ਼ਿੰਮੇਵਾਰੀ ਲੈਣ ਦੀ ਲੋੜ ਆ। ਸਿਟੀ ਵੱਲੋਂ ਇੱਕ ਹੋਰ ਵੀ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਵੀ ਵੇਖੋ, ਇੱਥੋਂ ਸਿਟੀ ਦੇ ਨਾਗਰਿਕ, ਜਿਹੜੇ ਚੰਗੇ ਨਾਗਰਿਕ ਇਹਨਾਂ ਦੇਸ਼ਾਂ ਦੇ, ਆਪਣੀ ਇੱਕ ਸਟਰੀਟ ਨੂੰ ਅਡਾਪਟ ਕਰ ਲੈਂਦੇ ਆ, ਹੈ ਨਾ, ਵਲੰਟੀਅਰ ਸੇਵਾ ਕਰਦੇ ਆ ਵੀ ਪੂਰੀ ਸਟਰੀਟ ਸਾਫ਼ ਕਰਨੀ, ਪਰ ਤੁਸੀਂ ਸਿਟੀ ਨੂੰ ਦੱਸਣਾ, ਸਿਟੀ ਨੇ ਤੁਹਾਨੂੰ ਵੇਸਟ ਦੇ ਕੇ ਜਾਣੀ ਆ, ਤੁਹਾਨੂੰ ਗਾਰਬੇਜ ਬੈਗ ਦੇ ਕੇ ਜਾਣੇ ਆ, ਤੁਹਾਨੂੰ ਪਿਕਰਸ ਦੇ ਕੇ ਜਾਣੇ ਆ। ਤੁਸੀਂ ਉਹਨਾਂ ਨੂੰ ਬਸ ਫੋਨ ਕਰਨਾ ਆ ਕਿ ਅਸੀਂ ਆਹ ਵਲੰਟੀਅਰ ਸੇਵਾ ਕਰਨਾ ਚਾਹੁੰਦੇ ਹਾਂ, ਅਸੀਂ ਆਪਣੀ ਸਟਰੀਟ ਅਡਾਪਟ ਕਰਨਾ ਚਾਹੁੰਦੇ ਹਾਂ ਤੇ ਅਸੀਂ ਨਾ ਆਹ ਕਰਾਂਗੇ। ਉਹਨਾਂ ਨੇ ਤੁਹਾਡੇ ਘਰ ਤੋਂ ਆ ਕੇ ਪਿਕਅਪ ਸਮਾਨ ਵੀ ਸਾਰਾ ਕੁਛ, ਤੁਹਾਨੂੰ ਫੈਸਿਲਿਟੀ ਵੀ ਪ੍ਰੋਵਾਈਡ ਕਰਨੀ ਆ, ਤੁਹਾਡਾ ਗਾਰਬੇਜ ਵੀ ਆਪੇ ਚੁੱਕ ਕੇ ਲੈ ਜਾਣਾ। ਇੱਕ ਤੁਸੀਂ ਆਪਣੇ ਬੱਚਿਆਂ ਲਈ ਇੱਕ ਵਧੀਆ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ, ਇਸ ਤੋਂ ਵਧੀਆ ਹੋਰ ਮੌਕਾ ਕੀ ਹੋ ਸਕਦਾ? ਸਮਰ ਹੈਗਾ, ਈਵਨਿੰਗ ਆਪਣੇ ਪਰਿਵਾਰਾਂ ਨਾਲ ਇਕੱਠੇ ਬਿਤਾਓ, ਇਕੱਠੇ ਬਾਹਰ ਜਾਓ, ਅਡਾਪਟ ਕਰੋ ਆਪਣਾ ਘਰ, ਆਪਣਾ ਮੁਹੱਲਾ, ਜਿੱਥੇ ਕਿਤੇ ਤੁਹਾਨੂੰ ਗੰਦ ਪੈਂਦਾ। ਇਹ ਵੀ ਆ, ਮੈਂ ਕਹਿੰਦੀ ਹਾਂ ਕਿ ਜੇ ਕਿਸੇ ਨੂੰ ਗੰਦ ਪਾਉਂਦੇ ਵੇਖਦੇ ਹੋ ਨਾ, ਇੱਕ ਚੰਗੇ ਨਾਗਰਿਕ ਬਣ ਕੇ ਉਹਦੀ ਸ਼ਿਕਾਇਤ ਕਰੋ। ਹੁਣ ਵੈਸੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ, ਸਰੀ ਵਾਸੀਆਂ ਨੂੰ, ਕਿ ਹੁਣ ਬਹੁਤ ਸਾਰੀਆਂ ਹਿਡਨ ਥਾਵਾਂ 'ਤੇ ਕੈਮਰੇ ਲੱਗ ਚੁੱਕੇ ਆ।
ਤੁਹਾਨੂੰ ਬਾਇਲਾ ਆਫੀਸਰ, ਤੁਹਾਨੂੰ ਸਾਈਕਲਸ ਤੇ ਤੁਹਾਨੂੰ ਗਸ਼ਤ ਵਿੱਚ ਵਾਧਾ ਵੇਖਣ ਨੂੰ ਮਿਲੂਗਾ। ਤੁਹਾਨੂੰ $10,000 ਤੱਕ ਦਾ ਜੁਰਮਾਨਾ ਵੀ ਹੋ ਸਕਦਾ ਆ। ਅਸੀਂ ਕਦੇ ਨਹੀਂ ਸਿਟੀ ਚਾਹੁੰਦਾ ਕਿ ਇਹੋ ਜਿਹੀਆਂ ਚੀਜ਼ਾਂ ਤੇ ਕਿਸੇ ਨੂੰ ਫਾਈਨ ਕੀਤਾ ਜਾਵੇ। ਮਤਲਬ ਇਹ ਇੱਕ ਬੜੀ ਇੱਕ ਬੇਸਿਕ ਜੀ ਗੱਲ ਹੈਗੀ ਆ ਵੀ ਅਸੀਂ ਲੋਕਾਂ ਨੂੰ ਇਹ ਗੱਲ ਦੱਸਣ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ ਵੀ ਤੁਸੀਂ ਸਾਫ਼ ਸਫਾਈ ਕਰੋ। ਤੁਸੀਂ ਆਪਣੇ ਘਰ ਵਿੱਚ ਸਾਫ਼ ਕਰਦੇ, ਤੁਹਾਨੂੰ ਕੋਈ ਤੀਜਾ ਬੰਦਾ ਆ ਕੇ ਬਾਹਰੋਂ ਨਹੀਂ ਕਹਿੰਦਾ। ਜੇ ਹੁਣ ਤੁਸੀਂ ਸਿਟੀ ਨੂੰ ਆਪਣਾ ਸਮਝਦੇ ਹੋ ਤਾਂ ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੋਣੀ ਚਾਹੀਦੀ। ਹਰ ਇੱਕ ਨੂੰ ਆਪਣੀ ਜ਼ਿੰਮੇਵਾਰੀ ਸਮਝਣ ਦੀ ਲੋੜ ਆ।
ਹੈਰੀ ਜੀ, ਸਿਟੀ ਨੂੰ ਇਸ ਵੇਲੇ ਕਿੱਡਾ ਕੁ ਵੱਡਾ ਚੈਲੰਜ ਲੱਗ ਰਿਹਾ ਹੈ ਸਾਰੇ ਪ੍ਰੋਗਰਾਮ ਨੂੰ ਸਾਰੇ ਲੋਕਾਂ ਤੱਕ ਅਵੇਅਰਨੈਸ ਵੀ ਕ੍ਰੀਏਟ ਕਰਨੀ ਤੇ ਨਾਲੇ ਇਸ ਸਾਰੇ ਜਿਹੜਾ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਕਲੀਨ ਬਲਿਟਸ, ਉਹਨੂੰ ਸਾਂਭਣਾ?
Yeah, illegal dumping challenging ਆ, ਪਰ <clears throat> small step ਆਪਾਂ ਲੈਂਦੇ ਆ, ਜਿੱਦਾਂ ਅਵੇਅਰਨੈਸ ਕ੍ਰੀਏਟ ਕਰਦੇ ਆ, ਆ ਪ੍ਰੋਗਰਾਮ ਸ਼ੁਰੂ ਕਰਦੇ ਆ, ਲਾਰਜ ਆਈਟਮ ਪਿਕਅਪ ਪ੍ਰੋਗਰਾਮ ਆ। ਉਹਦੇ ਵਿੱਚੋਂ ਰਾਈਟ now 8% ਘਟ ਗਿਆ ਇਲੀਗਲ ਡੰਪਿੰਗ, ਪਰ ਆਪਾਂ ਹੋਰ ਮੰਗਦੇ ਆ, 100% ਮੰਗਦੇ ਆ, ਲੀਗਲ ਡੰਪ ਨਾ ਕਰੋ, ਰਾਈਟ? ਪ੍ਰੋਗਰਾਮ ਯੂਜ਼ ਕਰੋ, ਫੈਸਿਲਿਟੀ ਯੂਜ਼ ਕਰੋ, ਸੋ ਆਪਣਾ ਸ਼ਹਿਰ ਵਧੀਆ ਲੱਗ ਸਕਦਾ।
ਔਰ ਇਹ ਫੈਸਿਲਿਟੀ ਜ਼ਿਆਦਾ ਦੂਰ ਵੀ ਨਹੀਂ ਕਿਸੇ ਨੂੰ ਪੈਂਦੀ। ਸੋ ਇੱਥੇ ਸਾਰਾ ਸਮਾਨ ਜਦੋਂ ਸੁੱਟਿਆ ਜਾਂਦਾ, ਥੋੜਾ ਜਿਹਾ ਦੱਸੋਗੇ ਜਿਹੜੇ ਲੋਕ ਆਮ ਭਾਸ਼ਾ ਦੇ ਵਿੱਚ ਜਾਣਨਾ ਚਾਹੁੰਦੇ ਆ ਵੀ ਸਾਡੇ ਵਾਸਤੇ ਆਸਾਨ ਹੋ ਜਾਵੇ ਸਾਰਾ ਕੁਝ, ਸੋ ਇਹ ਦੱਸ ਸਕਦੇ ਹੋ ਵੀ ਕੀ ਈਜ਼ੀ ਹੋ ਸਕਦਾ ਹੈ, ਉਹ ਆਪਣੇ ਘਰਾਂ ਦੇ ਵਿੱਚ ਨਿਕਲਣ ਤੇ ਇਸ ਫੈਸਿਲਿਟੀ ਦਾ ਇਸਤੇਮਾਲ ਕਰਨ?
Yeah, our facility accept ਕਰਦੀ ਆ garbage, furniture, mattresses, appliances, yard waste material, books, electronics, TVs, clothing, textiles, ਸਾਰਾ ਕੁਝ ਇੱਥੇ ਐਕਸੈਪਟ ਕਰ ਸਕਦੀ ਹੈ, ਰਾਈਟ? ਬਾਹਰੋਂ ਸਿੱਟਣਾ ਨਹੀਂ ਪੈਂਦਾ ਰੋਡ ਸਾਈਡ ਤੋਂ ਵਿੱਚੋਂ, ਰਾਈਟ? ਨਾਲੇ ਦੋ ਫੈਸਿਲਿਟੀਆਂ ਸਰੀ ਦੇ ਵਿੱਚ ਵੈਰੀ ਕਨਵੀਨੀਅੰਟ ਹੈ, ਰਾਈਟ? ਇੱਕ ਸੈਂਟਰਲ ਸਿਟੀ ਦੇ ਵਿੱਚ ਹੈ, ਇੱਕ ਨਾਰਥ ਸਰੀ ਦੇ ਵਿੱਚ ਹੈ।
ਪ੍ਰਭਜੋਤ ਜੀ, ਹੁਣ ਇਹ ਆ ਵੀ ਪ੍ਰੋਗਰਾਮ ਤਾਂ ਚਲੋ ਸ਼ੁਰੂ ਕਰ ਦਿੱਤਾ ਗਿਆ, ਫੈਸਿਲਿਟੀ ਬਾਰੇ ਵੀ ਦੱਸਿਆ ਜਾ ਰਿਹਾ, ਸਾਰੀ ਬਕਾਇਦਾ ਵਿਜ਼ੂਅਲੀ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਪੰਜਾਬੀ ਮੀਡੀਆ ਦੀ ਵੀ ਕੋਸ਼ਿਸ਼ ਆ ਸਾਰਿਆਂ ਤੱਕ ਇਨਫੋਰਮੇਸ਼ਨ ਜਿਹੜੀ ਆ ਪਹੁੰਚਾਈ ਜਾਵੇ। ਹੁਣ ਤੁਹਾਨੂੰ ਕੀ ਲੱਗਦਾ, ਤੁਸੀਂ ਸਿਟੀ ਦੇ ਨਾਲ ਮਿਲੇ ਹੋ, ਪ੍ਰੋਗਰਾਮਸ ਜਿਹੜੇ ਨੇ ਉਹ ਕਿਹੜੇ-ਕਿਹੜੇ ਨਵੇਂ ਤਰੀਕੇ ਨਾਲ ਚਲਾਏ ਵੀ ਜਾ ਰਹੇ ਨੇ ਤੇ ਕਿਵੇਂ ਈਜ਼ੀ ਹੋ ਸਕਦੇ ਵੀ ਲੋਕ ਉਹਨਾਂ ਤੱਕ ਪਹੁੰਚ ਵੀ ਕਰ ਸਕਣ?
ਵੇਖੋ ਜੀ, ਸਾਰਾ ਸਾਲ ਕਿਉਂਕਿ ਇਲੀਗਲ ਡੰਪਿੰਗ ਇੱਕ ਇਸ਼ੂ ਹੈ ਸੀ, ਹੈ ਤੇ ਅਜੇ ਵੀ ਚੱਲ ਰਿਹਾ ਹਨਾ। ਇਹ ਸਭ ਨੂੰ ਰੋਕਣ ਵਾਸਤੇ ਸਿਟੀ ਵੱਲੋਂ ਹਰ ਸਾਲ ਤਿੰਨ ਵਾਰੀ ਕਲੀਨ ਬਲਿਟਜ਼ ਪ੍ਰੋਗਰਾਮ ਕੀਤਾ ਜਾਂਦਾ, ਜਨਵਰੀ 'ਚ, ਮਈ 'ਚ ਤੇ ਅਗਸਤ ਵਿੱਚ। ਹੁਣ ਅਗਲਾ ਕਲੀਨ ਬਲਿਟਜ਼ ਅਗਸਤ ਵਿੱਚ ਆ ਰਿਹਾ। ਮੈਂ ਨਹੀਂ ਚਾਹੁੰਦੀ ਕਿ ਜਿਸ ਤਰ੍ਹਾਂ ਪਿਛਲੇ ਸਾਲਾਂ ਵਿੱਚ ਸਿਟੀਜ਼ ਦੇ ਬਹੁਤ ਸਾਰੇ EMPLOYEES hire ਕਰਨੇ ਪਏ ਆ ਸਮਾਨ ਚੁੱਕਣ ਲਈ, ਗਾਰਬੇਜ ਚੁੱਕਣ ਲਈ, ਇਸ ਤਰ੍ਹਾਂ ਫਿਰ ਅੱਗੋਂ ਵੀ ਕਰਨਾ ਪਵੇ। ਉਹਦੇ ਵਾਸਤੇ ਅਸੀਂ ਪੰਜਾਬੀ ਦੇ ਵਿੱਚ ਬਰੋਸ਼ਰਸ ਹੁਣ ਲੋਕਾਂ ਨੂੰ ਕਈ ਟਾਰਗੇਟ, ਜਿਸ ਤਰ੍ਹਾਂ ਜਿੱਥੇ ਜ਼ਿਆਦਾ ਪੰਜਾਬੀ ਹੱਬ ਹੈਗੀ ਆ, ਨਿਊਟਨ ਏਰੀਆ 'ਚ ਤੁਹਾਨੂੰ ਬਰੋਸ਼ਰਸ ਵੇਖਣ ਨੂੰ ਮਿਲਣਗੇ, ਇੰਗਲਿਸ਼ 'ਚ ਵੀ ਹੈਗਾ, ਪੰਜਾਬੀ 'ਚ ਵੀ ਹੋਣਗੇ। ਇਸ ਤਰ੍ਹਾਂ ਪੰਜਾਬੀ ਮੀਡੀਆ ਆਊਟਲੈਟ ਤੇ ਅਸੀਂ ਵੱਧ ਤੋਂ ਵੱਧ ਜਾਣਕਾਰੀ ਪਹੁੰਚਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰੇ ਰਲ ਮਿਲ ਕੇ ਬਿਲਕੁਲ ਇਸ ਸਮੱਸਿਆ ਨੂੰ ਅਸੀਂ ਐਗਜ਼ਾਮਪਲ ਸੈੱਟ ਕਰਨਾ ਚਾਹੁੰਦੇ ਹਾਂ। ਸਾਰੇ ਜਿਹੜੇ ਸਰੀ ਵਿੱਚ ਬਾਹਰੋਂ ਆਉਣ ਲੋਕੀ ਤੇ ਉਹ ਸਾਰੇ ਬਾਕੀਆਂ ਨੂੰ ਦੱਸਣ ਕਿ ਸਰੀ 'ਚ ਪੰਜਾਬੀ ਤਾਂ ਹੈ ਹੀ ਹੈ, ਵੇਖੋ ਕਿੰਨਾ ਸਾਫ਼ ਹੈ, ਹਨਾ। ਸਰੀ ਦੀ ਆਪਣੀ, ਜਿਸ ਤਰ੍ਹਾਂ ਤੁਸੀਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਸਰੀ ਆਪਣੀ ਇੱਕ ਇਹਦੀ ਪਹਿਚਾਣ ਹੈਗੀ ਆ, ਉਹ ਨਵੀਂ ਪਹਿਚਾਣ ਕਰਕੇ ਵੀ ਜਾਣੀ ਆ। ਆਓ ਅਸੀਂ ਆ ਕੇ ਸਾਰਿਆਂ ਲਈ, ਬਾਕੀ ਸ਼ਹਿਰਾਂ ਲਈ ਰੋਲ ਮਾਡਲ ਬਣੀਏ ਤੇ ਇਸ ਨੂੰ ਸਾਫ਼ ਕਰੀਏ। ਸਾਡੇ ਪੂਰਾ ਇਹ ਤਮੰਨਾ ਆ, ਉਮੀਦ ਆ ਕਿ ਲੋਕ ਇਹਨਾਂ ਸਾਰੀ ਜਾਣਕਾਰੀ ਲੈ ਕੇ ਆਪ ਇਹਦਾ ਹਿੱਸਾ ਬਣਨਗੇ, ਆਪਣੀ ਜ਼ਿੰਮੇਵਾਰੀ ਸਮਝਣਗੇ। ਅਸੀਂ ਨੁਕਤਾਚੀਨੀ ਬਹੁਤ ਛੇਤੀ ਕਰਨੀ ਸ਼ੁਰੂ ਕਰ ਦਿੰਦੇ ਹਾਂ, ਆਹ ਕੰਮ ਕਰ ਰਹੇ ਹੋ ਸਰੀ ਵਾਸੀ, ਇਹ ਨਾ ਕਰਦੇ ਤੇ ਆਹ ਕਰ ਲੈਣਾ ਸੀ।
ਨੁਕਤਾਚੀਨੀ ਤੋਂ ਇੱਕ ਹੋਰ ਚੀਜ਼ ਦਾ ਮੈਂ ਜਵਾਬ ਚਾਹਾਂਗੀ, ਕਿਉਂਕਿ ਹੁਣ ਅਸੀਂ ਵਾਈਂਡ ਅਪ ਹੀ ਕਰਨਾ ਤੇ ਇਹ ਆਖਿਰ ਦੇ ਵਿੱਚ, ਕਿਉਂਕਿ ਜਦੋਂ ਇੱਦਾਂ ਇਹ ਵੀ ਇਸ਼ੂ ਹੋ ਜਾਂਦਾ, ਜਦੋਂ ਇੰਟਰਵਿਊਜ਼ ਵੀ ਅਸੀਂ ਕੋਈ ਦੇਖਦੇ ਹਾਂ ਜਾਂ ਅਸੀਂ ਕਿਸੇ ਨੂੰ ਕੋਈ ਦੱਸਦੇ ਵੀ ਇਹ ਪ੍ਰੋਗਰਾਮ ਸ਼ੁਰੂ ਹੋ ਰਿਹਾ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਪੰਜਾਬੀਆਂ ਦੇ ਉੱਤੇ ਉਂਗਲ ਚੁੱਕੀ ਜਾ ਰਹੀ ਹੈ ਵੀ ਗੰਦਗੀ ਅਸੀਂ ਥੋੜ੍ਹਾ ਪਾਉਂਦੇ ਹਾਂ, ਸਾਰੇ ਪਾਉਂਦੇ। ਉਹ ਕਦੀ ਕਦੀ ਇਹ ਨੁਕਤਾਚੀਨੀਆਂ 'ਚ ਵੀ ਪੈ ਜਾਂਦੇ ਹਾਂ। ਸੋ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਇਸ ਤੋਂ ਹਟ ਕੇ ਵੀ ਅਸੀਂ ਕੁਝ ਸੋਚ?
ਨਹੀਂ ਨਹੀਂ, ਬਿਲਕੁਲ, ਮੈਂ ਇਹ ਨਹੀਂ ਕਹਿੰਦੀ ਕਿ ਸਰੀ ਇਕੱਲੇ ਵਿੱਚ ਇਲੀਗਲ ਡੰਪਿੰਗ ਹੋ ਰਹੀ ਹੈ। ਲੋਅਰ ਮੇਨਲੈਂਡ ਦੇ ਬਾਕੀ ਸ਼ਹਿਰਾਂ 'ਚ, ਵੈਨਕੂਵਰ 'ਚ ਵੀ ਬਹੁਤ ਹੋ ਰਹੀ ਹੈ। ਮੈਂ ਵੈਨਕੂਵਰ 'ਚ ਕੰਮ ਕੀਤਾ, ਮੈਨੂੰ ਪਤਾ ਉੱਥੇ ਹੋ ਰਹੀ ਹੈ, ਹੈ ਨਾ। ਪਰ ਕਈ ਵਾਰੀ ਵੇਖੋ, ਸਰੀ ਵਿੱਚ ਅਸੀਂ ਇੱਥੇ ਹੈਗੇ ਆ, ਇੱਥੇ ਹੋਰ ਭਾਈਚਾਰੇ ਦੇ ਲੋਕ ਵੀ ਕਰ ਰਹੇ ਆ। ਕਈ ਨਿਊ ਇਮੀਗ੍ਰੈਂਟ, ਉਹਨਾਂ ਨੂੰ ਪਤਾ ਨਹੀਂ ਹੈਗਾ ਇਸ ਸਿਸਟਮ ਦਾ, ਕਿਹੜਾ ਬਿਨ ਵਿੱਚ ਕਿਹੜੇ ਗਾਰਬੇਜ ਜਾਣਾ, ਉੱਥੇ ਵੀ ਹੋ ਰਹੀ ਆ। ਉਹਨਾਂ ਨੂੰ ਜਾਗਰੂਕ ਕਰਾਉਣ ਲਈ ਵੀ ਉਪਰਾਲੇ ਕੀਤੇ ਜਾ ਰਹੇ ਆ। ਪਰ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਸਰੀ ਵਿੱਚ ਅਸੀਂ ਪੰਜਾਬੀ ਇਸ ਕਰਕੇ ਵੀ ਉਭਾਰੇ ਆ, ਜਿਹੜਾ ਕਈ ਸਾਡੇ ਜਿਹੜੇ EMPLOYER ਕੰਮ ਕਰ ਰਹੇ ਸੀ, ਉਹਨਾਂ ਨੂੰ ਇਹੋ ਜਿਹੇ ਸੂਟ ਕੇਸ ਮਿਲੇ ਆ ਦਿੱਲੀ ਤੋਂ ਵੈਨਕੂਵਰ ਵਿੱਚ ਪੰਜਾਬੀ ਸੂਟ ਆ। ਉਹ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ ਵੀ ਇਹ ਗਾਰਬੇਜ ਕਿੱਥੋਂ ਆਇਆ ਹੈਗਾ, ਹੈ ਨਾ। ਉਹ ਇਟਸੈਲਫ ਐਕਸਪਲੇਨ ਕਰ ਰਿਹਾ। ਮੈਂ ਪੰਜਾਬੀ ਭਾਈ, ਮੈਂ ਕਦੀ ਨਹੀਂ ਚਾਹਾਂਗੀ ਨੁਕਤਾਚੀਨੀ ਆਪਣੇ ਭਾਈਚਾਰੇ ਦੀ ਕਦੀ ਵੀ ਇਹੋ ਜਿਹੇ ਥਾਂ ਤੇ, ਇਹੋ ਜਿਹੇ ਮੀਡੀਆ ਆਊਟਲੈਟ ਤੇ। ਪਰ ਇਹ ਮੈਂ ਕਹਾਂਗੀ ਕਿ ਸਾਰੇ ਥਾਵਾਂ ਤੇ ਇਲੀਗਲ ਡੰਪਿੰਗ ਹੁੰਦੀ ਆ, ਇਕੱਲਾ ਸਾਡੇ ਭਾਈਚਾਰੇ ਦਾ ਇਹ ਮੁੱਦਾ ਨਹੀਂ ਹੈਗਾ। ਪਰ ਕਿਉਂਕਿ ਅਸੀਂ ਪੰਜਾਬੀ ਮੀਡੀਆ ਤੇ ਗੱਲ ਕਰ ਰਹੇ ਹਾਂ, ਆਪਣੇ ਪੰਜਾਬੀ ਭਾਈਚਾਰੇ ਨਾਲ ਗੱਲ ਕਰ ਰਹੇ ਹਾਂ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦੀ ਕਿ ਅਸੀਂ ਵੀ ਗਾਹੇ ਬਗਾਹੇ ਕਿਤੇ ਨਾ ਕਿਤੇ ਜਾਣੇ ਅਣਜਾਣੇ ਵਿੱਚ ਇਹ ਗਲਤੀ ਕਰ ਰਹੇ ਹਾਂ ਤੇ ਅਸੀਂ ਇਸ ਨੂੰ ਸੁਧਾਰਨ ਲਈ ਆਪਣਾ ਵੀ ਰੋਲ ਨਿਭਾਈਏ ਤੇ ਆਪਣੇ ਬੱਚਿਆਂ ਨੂੰ, ਅਗਲੀ ਪੀੜ੍ਹੀ ਨੂੰ ਇਸ ਨਾਲ ਜੋੜੀਏ, ਵਲੰਟੀਅਰ ਕੰਮਾਂ ਵੱਲ ਜੋੜੀਏ, ਤਾਂ ਜੋ ਰਲ ਮਿਲ ਕੇ ਸਿਟੀ ਨੂੰ ਸਾਫ਼ ਕਰੀਏ।
ਕਾਲੋ ਜੀ, ਹੈਰੀ ਜੀ, ਤੁਸੀਂ ਐਂਡ ਦੇ ਵਿੱਚ ਸਾਰਿਆਂ ਨੂੰ ਕੁਝ ਕਹਿਣਾ ਚਾਹੋਗੇ?
ਯਾ, ਇਹੀ ਕਹਿਣਾ ਚਾਹੁੰਦਾ ਆ, legal dumping, responsible waste management ਸਾਰਿਆਂ ਦੀ ਰਿਸਪੌਂਸਿਬਿਲਿਟੀ ਹੈ, ਰਾਈਟ? ਸੋ ਸਾਰੇ ਇਕੱਠੇ ਹੋ ਕੇ ਪ੍ਰੋਗਰਾਮ ਯੂਜ਼ ਕਰੋ, ਫੈਸਿਲਿਟੀ ਯੂਜ਼ ਕਰੋ ਤੇ ਸਰੀ ਨੂੰ ਵਧੀਆ ਵਧੀਆ ਲੱਗਣ ਲੱਗੇ।
ਸੋ ਇਸ ਪ੍ਰੋਗਰਾਮ ਨੂੰ ਦਿਖਾਉਣ ਦਾ ਮਕਸਦ ਸਾਫ਼ ਹੈ ਕਿ ਤੁਹਾਨੂੰ ਸਾਰਿਆਂ ਨੂੰ ਸਾਫ਼ ਸਫਾਈ ਬਾਰੇ ਇਨਫੋਰਮੇਸ਼ਨ ਮਿਲ ਸਕੇ। ਕਈ ਵਾਰੀ ਨਾ ਸਾਡੇ ਮਾਈਂਡ ਦੇ ਵਿੱਚ ਇਹ ਹੁੰਦਾ ਨਹੀਂ ਕਿ ਅਸੀਂ ਜਿੱਥੇ ਰਹਿੰਦੇ ਹਾਂ ਉਸ ਥਾਂ ਨੂੰ ਅਸੀਂ ਗੰਦਾ ਕਰਨਾ ਜਾਂ ਉੱਥੇ ਗੰਦਗੀ ਫੈਲਾਈ ਜਾਵੇ। ਬਸ ਇਹ ਹੈ ਕਿ ਅਸੀਂ ਕਈ ਵਾਰੀ ਲੇਜ਼ੀ ਹੋ ਜਾਂਦੇ ਤੇ ਕਈ ਵਾਰੀ ਸਾਨੂੰ ਨੌਲੇਜ ਨਹੀਂ ਹੁੰਦੀ, ਸਾਡੇ ਅੰਦਰ ਘਾਟ ਹੁੰਦੀ ਹੈ ਕਈ ਚੀਜ਼ਾਂ ਦੀ, ਟਾਈਮਿੰਗ ਇਸ਼ੂ ਆ ਜਾਂਦੇ ਹੈ, ਸਾਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਇਹ ਜਿਹੜਾ ਕੂੜਾ ਕਰਕਟ ਸੁੱਟਣਾ, ਅਸੀਂ ਡੰਪਿੰਗ ਕਿੱਥੇ ਕਰ ਸਕਦੇ ਹਾਂ। ਸੋ ਮੇਰੇ ਖਿਆਲ ਦੇ ਵਿੱਚ ਅੱਜ ਇਸ ਇੰਟਰਵਿਊ ਦੇ ਜ਼ਰੀਏ ਸਾਰੀ ਗੱਲਬਾਤ ਜਿਹੜੀ ਹੈ ਕਲੀਅਰ ਹੋ ਚੁੱਕੀ ਹੈ। ਇਸ ਫੈਸਿਲਿਟੀ ਦਾ ਨਜ਼ਾਰਾ ਵੀ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ। ਬੜਾ ਸਿੰਪਲ ਹੈ, ਇੱਥੇ ਆਓ ਤੇ ਕੋਈ ਵੀ ਤੁਹਾਡਾ ਜਿਹੜਾ ਗਾਰਬੇਜ ਹੈ ਜਾਂ ਫਿਰ ਰਿਸਾਈਕਲਿੰਗ ਤੁਸੀਂ ਕੁਝ ਵੀ ਕਰਨਾ ਹੈ, ਬੜੇ ਸਿੰਪਲ ਤਰੀਕੇ ਨਾਲ ਕਰ ਸਕਦੇ ਹੋ। ਇੱਥੇ ਬਹੁਤ ਸਾਰੇ ਵਲੰਟੀਅਰ, ਬਹੁਤ ਸਾਰੇ ਅਜਿਹੇ ਕਾਮੇ ਨੇ ਜਿਹੜੇ ਤੁਹਾਡੀ ਹੈਲਪ ਕਰਦੇ ਨੇ ਤੁਹਾਨੂੰ ਗਾਈਡ ਕਰਨ ਦੇ ਵਿੱਚ। ਰਿਸਾਈਕਲਿੰਗ ਫ੍ਰੀ ਹੈ ਤੇ ਨਾਲ ਦੀ ਨਾਲ ਜਿਹੜਾ ਗਾਰਬੇਜ ਹੈ ਉਹਦੇ ਵਾਸਤੇ ਥੋੜ੍ਹੇ ਬਹੁਤ ਪੈਸੇ ਵੀ ਜੇ ਲਾਉਣੇ ਪੈਂਦੇ ਆ ਤਾਂ ਉਹਦੇ ਨਾਲ ਆਪਾਂ ਨੂੰ ਫਰਕ ਨਹੀਂ ਪੈਣਾ ਚਾਹੀਦਾ। 10-12 ਡਾਲਰ ਦਾ ਤਾਂ ਆਪਾਂ ਪੀਜ਼ਾ ਵੀ ਖਾ ਹੀ ਜਾਈਦਾ ਹੈ। ਸੋ ਆਪਾਂ ਧਿਆਨ ਦਈਏ ਕਿ ਆਲੇ ਦੁਆਲੇ ਜਿਹੜੇ ਗੰਦਗੀ ਹੈ ਉਹਨੂੰ ਆਪਾਂ ਉਸ ਤੋਂ ਬਚੀਏ ਤੇ ਬਚਾਈਏ ਤੇ ਜਿੰਨਾ ਹੋ ਸਕਦਾ ਹੈ ਸਰੀ ਸਿਟੀ ਦੇ ਇਸ ਪ੍ਰੋਗਰਾਮ ਦਾ ਹਿੱਸਾ ਆਪਾਂ ਸਾਰੇ ਬਣੀਏ ਤੇ BC ਜਿਵੇਂ ਕਲੀਨ ਹੈ ਉਸੇ ਤਰੀਕੇ ਨਾਲ ਅਸੀਂ ਸਰੀ ਦੇ ਵਿੱਚ ਜੇ ਰਹਿੰਦੇ ਹਾਂ ਤਾਂ ਸਰੀ ਨੂੰ ਵੀ ਕਲੀਨ ਬਣਾਈਏ।
ਨਾਲ ਦੀ ਨਾਲ ਇਹ ਦੱਸ ਦਈਏ ਕਿ ਜਿਹੜਾ ਪ੍ਰੋਗਰਾਮ ਸਿਟੀ ਆਫ ਸਰੀ ਦੇ ਵੱਲੋਂ ਸ਼ੁਰੂ ਕੀਤਾ ਗਿਆ ਕਲੀਨ ਬਲਿਟਸ ਦਾ, ਇਹਦੇ ਲਈ ਖਾਸ ਆਫਰ ਹੈਗੀਆਂ ਕਿ ਮਈ ਤੋਂ ਸਤੰਬਰ ਤੱਕ ਤੁਹਾਡੇ ਵਾਸਤੇ ਇੱਥੇ ਕੂੜਾ ਕਰਕਟ ਜੋ ਵੀ ਤੁਸੀਂ ਸੁੱਟਣਾ ਚਾਹੁੰਦੇ ਹੋ, ਡੰਪ ਕਰਨਾ ਚਾਹੁੰਦੇ ਹੋ, ਉਹ ਬਿਲਕੁਲ ਫ੍ਰੀ ਹੈ। ਸੋ ਕੋਈ ਵੀ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਸਿਟੀ ਆਫ ਸਰੀ ਦੇ ਕਿਸੇ ਵੀ ਨੁਮਾਇੰਦੇ ਨੂੰ ਕਾਲ ਲਗਾਓ। ਤੁਹਾਡੀ ਭਾਸ਼ਾ ਦੇ ਵਿੱਚ ਇਹ ਇਨਫੋਰਮੇਸ਼ਨ ਉੱਥੇ ਸਾਰੀ ਮੌਜੂਦ ਹੈ ਤੇ ਉਹ ਤੁਹਾਨੂੰ ਸਾਰਾ ਗਾਈਡ ਕਰਨਗੇ। ਬਸ ਇਹੀ ਮਕਸਦ ਸੀ ਕਹਿਣ ਦਾ, ਇਸ ਸ਼ੋਅ ਦੇ ਜ਼ਰੀਏ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੀਏ।